ਦੇਖੋ, ਇਹ ਚੁਕੰਦਰ ਵਾਲਾ ਪਾਣੀ ਹੈਗਾ, ਯੋਧਾ ਜੀ ਨੇ ਰੱਖਿਆ ਹੋਇਆ ਤੇ ਅਚਾਨਕ ਨੁਸਖਾ ਫਾਰਮੂਲਾ ਸਾਡੇ ਹੱਥ ਲੱਗਿਆ। ਮਾਤਾ ਜੀ ਨੂੰ ਦੱਸ ਰਹੇ ਸੀ ਇਹਦੇ ਨਾਲ ਕੀ ਹੋਏਗਾ ਜੀ?
ਰੋਜ਼ ਮੈਨੂੰ ਪੇਨ ਕਿਲਰ ਲੈਣੀ ਪੈਂਦੀ ਸੀ ਵੀ ਮੇਰੇ ਬਸ ਮੇਰੇ ਲੀਵਰ 'ਚ ਵੀ ਹੈਗੀ ਆ, ਰਿਪੋਰਟਾਂ ਵੀ ਪਈਆਂ, ਤੁਸੀਂ ਦੇਖ ਲਓ।
ਅੱਛਾ ਜੀ, ਕੀ ਪ੍ਰੋਬਲਮ ਕੀ ਸੀ ਜੀ? ਕਿੰਨੇ ਟਾਈਮ 'ਚ ਖਹਿੜਾ ਛਡਾਤਾ ਇਹਨਾਂ ਨੇ?
ਇਹਨਾਂ ਨੇ ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੁਡਾਤਾ।
ਚਮੜੀ ਦੀ ਵੀ ਦਿੱਕਤ ਆਉਂਦੀ ਹੈ, ਖਾਰਿਸ਼ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਡਿਪਰੈਸ਼ਨ ਟਾਈਪ ਬੰਦਾ ਹੋ ਜਾਂਦਾ। ਔਰ ਉਹਦੇ ਨਾਲ ਨਾਲ ਜਦੋਂ ਤੁਸੀਂ ਦੇਖੋਗੇ ਬੰਦਾ ਟੈਨਸ਼ਨ ਲੈਂਦਾ ਤਾਂ ਖੂਨ ਸੁੱਕਣ ਲੱਗ ਜਾਂਦਾ। ਤਾਂ ਇਹ ਦੋਨੇ ਚੀਜ਼ਾਂ ਦੇ ਵਿੱਚ ਬੜਾ ਕਾਰੀਗਰ ਆ।
ਕੋਲ 3 ਮਹੀਨੇ ਡਾਕਟਰ ਸਾਹਿਬ ਨੇ ਦਵਾਈ ਖਵਾਈ ਆ, 3 ਮਹੀਨੇ ਬਾਅਦ ਹੁਣ ਰਿਪੋਰਟਾਂ ਨਾਰਮਲ ਆਈ।
ਇਹ ਤਾਂ ਕਹਿੰਦੇ ਜੀ 45 ਦਿਨਾਂ 'ਚ ਰਿਪੋਰਟਾਂ ਨਾਰਮਲ ਕਰ ਦਿੰਦੇ ਆ।
ਸਾਨੂੰ ਇਹੀ ਬਹੁਤ ਜਾਣੀ ਖੁਸ਼ੀ ਹੋਈ ਹੈ ਵੀ ਐਡੀ ਵੱਡੀ ਪ੍ਰੋਬਲਮ ਸੀ।
ਮਾਤਾ ਜੀ ਚੱਲਣ ਤੋਂ ਅਸਮਰਥ ਸੀ, ਇਸ ਕਰਕੇ ਉਹਨਾਂ ਨੂੰ ਗੱਡੀ ਦੇ ਵਿੱਚ ਹੀ ਚੈੱਕ ਹੈਗਾ ਜਿਹੜਾ ਉਹ ਕੀਤਾ ਜਾ ਰਿਹਾ। ਪੇਸ਼ੈਂਟ ਹੈਗਾ ਤੁਹਾਡੇ ਕੋਲ ਕਿੰਨੇ ਕੁ ਦਿਨਾਂ 'ਚ ਠੀਕ ਹੋ ਜਾਂਦਾ?
ਬਾਬਾ ਜੀ ਕਰਨ ਵਾਲਾ ਤਾਂ ਅਕਾਲ ਪੁਰਖ ਹੈ, ਬਾਕੀ ਗੁਰੂ ਮਹਾਰਾਜ ਕਰਨ ਕਿਰਪਾ ਵੀ ਅਗਲੇ 15 ਦਿਨ ਤੇ ਜਦੋਂ ਮਾਤਾ ਜੀ ਆਉਣ ਤਾਂ ਤੁਰ ਕੇ ਆਉਣ ਅੰਦਰ।
ਇਨਫਲੇਮੇਸ਼ਨ ਸੀ ਮੈਨੂੰ ਸਰੀਰ ਦੇ, ਜੁਆਇੰਟ ਪੇਨ ਵਗੈਰਾ।
ਅੱਛਾ ਜੀ, ਅੱਛਾ, ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ। Second time.
Second time ਆਏ ਹੋ ਤੇ ਸੀਲ ਆਤਾ ਹੁਣ ਤੁਸੀਂ?
ਸੀ ਸਰੀਰ 'ਤੇ। ਹਾਂਜੀ, ਸਵੈਲਿੰਗ ਸੀ ਸਰੀਰ 'ਤੇ, ਅੱਗੇ ਨਾਲੋਂ ਘੱਟ ਹੈ ਥੋੜ੍ਹੀ ਜਿਹੀ।
ਕਿੰਨੇ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ? ਕੀ ਦਿੱਤਾ ਸੀ ਇਹਨਾਂ ਨੇ, ਕੀ ਕੀਤਾ ਸੀ ਇਸ ਤਰ੍ਹਾਂ ਦਾ?
ਪਾਊਡਰ ਵਗੈਰਾ ਸੀ, ਕੈਪਸੂਲ ਵਗੈਰਾ ਸੀਗੇ, ਸ਼ਰਬਤ ਸੀਗਾ।
ਅੱਛਾ, ਠੀਕ ਹੈ।
ਤਿੰਨ ਚਾਰ ਦਵਾਈਆਂ ਸੀਗੀਆਂ ਉਹਨਾਂ ਨਾਲ।
ਮੇਰੇ ਵੱਡੇ ਬ੍ਰਦਰ ਨੂੰ ਕਿਸੇ ਬਹੁਤ ਡਾਕਟਰਾਂ ਕੋਲ ਅਸੀਂ ਗਏ ਹਾਂ, ਉਹਨਾਂ ਦੇ ਲੀਵਰ 'ਚ ਇਨਫੈਕਸ਼ਨ ਹਰ ਵਾਰ ਆਉਂਦੀ ਸੀ ਪੱਕਾ।
ਅੱਛਾ ਜੀ, ਠੀਕ ਠੀਕ ਹੈ,
ਹੁਣ 3 ਮਹੀਨੇ ਡਾਕਟਰ ਸਾਹਿਬ ਨੇ ਦਵਾਈ ਖਵਾਈ ਹੈ, 3 ਮਹੀਨੇ ਬਾਅਦ ਹੁਣ ਰਿਪੋਰਟਾਂ ਨਾਰਮਲ ਨੇ।
ਵੀ ਇਹ ਕੰਮ ਕਰਦਾ ਪੇਟ ਦੇ ਉੱਤੇ, ਪਰ ਪਰਮਾਤਮਾ ਕਰਨ ਵਾਲਾ, ਅਕਾਲ ਪੁਰਖ ਕਰਨ ਵਾਲਾ, ਸਾਡੀ ਕੋਈ ਔਕਾਤ ਹੈ ਨਹੀਂ।
ਠੀਕ ਹੈ,
ਪਰ ਲੋਕਾਂ ਨੂੰ ਰਿਜ਼ਲਟ ਕੋਲੇਸਟ੍ਰੋਲ ਦੇ ਵਿੱਚ ਵੀ ਆਉਂਦੇ ਆ। ਔਰ ਮੈਂ ਬੇਨਤੀ ਕਰਦਾ ਵੀ ਜੇਕਰ ਤੁਹਾਡੀ ਬਿਮਾਰੀ ਸ਼ੁਰੂ ਹੋਈ ਹੈ ਤਾਂ ਇੱਕ ਤਾਂ ਦੇਸੀ ਘਿਓ ਨਾ ਬੰਦ ਕਰੋ, ਦੂਸਰੀ ਗੱਲ ਚੁਕੰਦਰ ਖਾਓ।
ਠੀਕ ਹੈ।
ਜੋ ਖਾਣਾ ਖਾਂਦਾ ਨਾ, ਹੱਥੋਂ ਹੱਥ ਪੋਟੀ ਲੱਗਦੀ।
ਅੱਛਾ, ਫਿਰ ਤਾਂ ਤੁਹਾਨੂੰ IBS ਸੰਗ੍ਰਹਿਣੀ ਹੋਈ ਹੋਈ ਹੈ।
ਹਾਂ, ਲੀਵਰ 'ਚ ਪ੍ਰੋਬਲਮ ਹੈ।
ਮਤਲਬ ਹੁਣ ਖਾ ਪੀ ਕੇ ਥੋੜਾ ਟਾਈਮ ਲੰਘਣਾ ਲੱਗਿਆ ਜਾਂ ਨਹੀਂ ਲੱਗਣ ਲੱਗਿਆ?
ਮਤਲਬ ਜਿੱਦਾਂ ਪਹਿਲਾਂ ਖਾਣਾ ਖਾ ਕੇ ਤੁਰੰਤ ਜਾਣਾ ਪੈਂਦਾ ਸੀਗਾ, ਹੁਣ ਮੈਂ ਘੰਟਾ ਡੇਢ ਘੰਟਾ।
ਪੈਣਾ ਸ਼ੁਰੂ ਹੋ ਗਿਆ।
ਹਾਂਜੀ।
ਕਿ ਡਾਕਟਰ ਕਹਿੰਦੇ ਸੀ ਵੀ ਘਿਓ ਨਹੀਂ ਖਾਣਾ, ਵੀ ਕੋਈ ਵੀ ਤਾਂ ਤਾਕਤ ਵਾਲੀ ਚੀਜ਼ ਨਹੀਂ ਖਾਣੀ, ਵੀ BP ਵੱਧ ਜਾਂਦਾ ਮੇਰਾ ਕਦੇ।
ਅੱਛਾ ਜੀ,
ਪਰ ਡਾਕਟਰ ਸਾਹਿਬ ਨੇ ਮੈਨੂੰ ਆਹ ਦੇਖ ਪਰਚੀ 'ਤੇ ਸਪੈਸ਼ਲ ਲਿਖਿਆ ਵੀ ਦੇਸੀ ਘਿਓ ਪੱਕਾ ਖਾਣਾ। ਹੁਣ ਮੈਂ ਖਾਂਦੀ ਵੀ ਆ।
ਹੁਣ ਕੋਈ ਦਿੱਕਤ ਨਹੀਂ?
ਨਹੀਂ, BP ਵੀ ਨਹੀਂ ਵਧਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਹੈ JdeeAyurveda Ludhiana, ਜਿੱਥੇ vaid ਯੋਧਾ ਸਿੰਘ ਇਸ ਵੇਲੇ ਆਪਣੇ ਨੁਸਖਿਆਂ ਨਾਲ, ਆਪਣੇ ਫਾਰਮੂਲਿਆਂ ਨਾਲ ਕਾਫੀ ਜ਼ਿਆਦਾ ਲੋਕਾਂ ਨੂੰ ਫਾਇਦਾ ਕਰ ਰਹੇ ਨੇ। ਉਹਨਾਂ ਦੇ ਨੁਸਖਿਆਂ ਤੋਂ ਬਾਅਦ, ਉਹਨਾਂ ਦੇ ਫਾਰਮੂਲਿਆਂ ਤੋਂ ਬਾਅਦ ਲੋਕ ਨੇ ਕਾਫੀ ਜ਼ਿਆਦਾ ਸਿਹਤਯਾਬ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਬੜੇ ਗੰਭੀਰ ਤੇ ਬੜੇ ਕ੍ਰੋਨਿਕਲ ਜਿਹੜੇ ਪੇਸ਼ੈਂਟ ਹੈਗੇ ਨੇ ਇੱਥੇ ਆਉਂਦੇ ਨੇ ਤੇ ਯੋਧਾ ਸਿੰਘ ਸਾਹਮਣੇ ਖੜੇ ਨੇ ਕਿ ਉਹਨਾਂ ਨੂੰ ਜਿਹੜਾ ਪੇਸ਼ੈਂਟ ਹੈਗੇ ਨੇ ਜਿਹੜੇ, ਉਹਨਾਂ ਦੀ ਚੈੱਕਅਪ ਹੈਗੀ ਖੁਦ, ਕਿਉਂਕਿ ਮਾਤਾ ਜੀ ਚੱਲਣ ਤੋਂ ਅਸਮਰਥ ਸੀ, ਇਸ ਕਰਕੇ ਉਹਨਾਂ ਨੂੰ ਗੱਡੀ ਦੇ ਵਿੱਚ ਹੀ ਚੈੱਕ ਹੈਗਾ ਜਿਹੜਾ ਉਹ ਕੀਤਾ ਜਾ ਰਿਹਾ। ਸਾਡੇ ਨਾਲ ਯੋਧਾ ਸਿੰਘ ਜੀ ਮੌਜੂਦ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ।
ਅੱਛਾ, ਤੁਸੀਂ ਇਹ ਸੇਵਾ ਵੀ ਕਰ ਲੈਂਦੇ ਹੋ?
ਇਹ ਤਾਂ ਹੁਣ ਮਾਤਾ ਜੀ
ਅੱਛਾ, ਕੀ ਪ੍ਰੋਬਲਮ ਕੀ ਹੈ ਮਾਤਾ ਜੀ ਨੂੰ? ਤੁਸੀਂ ਦੇਖੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ।
ਪੁੱਛੋਗੇ ਨਾ ਜੇਕਰ ਤੁਸੀਂ, ਤਾਂ ਉਹਨਾਂ ਨੇ USA ਤੋਂ ਇਹਨਾਂ ਦੇ ਬੇਟੇ ਨੇ ਸਪੈਸ਼ਲ ਭੇਜਿਆ ਸਾਡੇ ਕੋਲ ਜੀ।
ਜੀ ਜੀ। ਅੱਛਾ, ਇਹ ਮਾਤਾ ਜੀ ਨੂੰ USA ਤੋਂ ਭੇਜਿਆ ਸਪੈਸ਼ਲੀ।
ਹਾਂਜੀ ਹਾਂਜੀ।
ਸੋ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮਾਤਾ ਜੀ ਨੇ। ਮਾਤਾ ਜੀ ਆਇਓ ਇੱਕ ਮਿੰਟ, ਸਾਡੇ ਨਾਲ ਗੱਲਬਾਤ ਕਰਿਓ, ਬੜੀ ਦੂਰੋਂ ਆਏ ਹੋ। ਪਹਿਲੇ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ haqeeqat TV Punjabi ਤੇ।
ਹਾਂ, ਠੀਕ ਹੈ ਜੀ, ਵਧੀਆ।
ਅੱਛਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਤਾਂ ਕੁਲਦੀਪ ਕੌਰ ਹੈ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਤੇ ਜਗਰਾਉਂ ਤੋਂ ਆ ਜੀ।
ਅੱਛਾ, ਜਗਰਾਉਂ ਤੋਂ ਆਏ। ਮਾਤਾ ਜੀ ਨੂੰ ਉਹਨਾਂ ਦੇ ਬੇਟੇ ਨੇ ਖਾਸ ਕਰਕੇ USA ਤੋਂ ਭੇਜਿਆ।
ਹਾਂਜੀ, ਉਹ ਮਤਲਬ ਆਏ ਸੀ ਰਹਿਣ ਵਾਸਤੇ ਤੇ ਉਹਨਾਂ ਨੇ ਹੁਣ ਕਿਹਾ ਵੀ ਮਤਲਬ ਇੱਥੋਂ ਦਵਾਈ ਲਓ ਤੁਸੀਂ।
ਕੀ ਪ੍ਰੋਬਲਮ ਕੀ ਹੈ ਮਾਤਾ ਜੀ ਨੂੰ?
ਇਹਨਾਂ ਨੂੰ ESR ਵਧਿਆ ਹੋਇਆ ਜ਼ਿਆਦਾ।
ਮਤਲਬ ਇੰਨਾ ਜ਼ਿਆਦਾ ਵਧਿਆ ਹੈ, ਤੁਰਨ ਫਿਰਨ ਚ ਵੀ ਅਸਮਰਥ ਨੇ।
ਤੁਰਨ ਫਿਰਨ ਤੇ 5-6 ਸਾਲ ਤੋਂ ਹੀ, ਇਹ 5 ਸਾਲ ਹੀ ਹੋ ਗਏ ਮੰਜੀ ਤੇ ਹੀ ਆ, ਜਾਣੀ ਮਤਲਬ ਇਦਾਂ ਥੋੜਾ ਥੋੜਾ ਤੁਰ ਲੈਂਦੇ ਸੀ ਖੁੰਡੀ ਨਾਲ, ਹੁਣ ਮਤਲਬ ਨਹੀਂ ਤੁਰਦੇ, ਵਾਕਰ ਨਾਲ ਹੀ ਤੁਰਦੇ।
ਅੱਛਾ, ਮਤਲਬ ਹੁਣ ਤੁਰਿਆ ਵੀ ਨਹੀਂ ਜਾਂਦਾ। ਨਹੀਂ, ਉੱਥੇ ਕਿਸੇ ਨੇ ਦਿਖਾਇਆ ਨਹੀਂ, ਕਰਿਆ ਨਹੀਂ ਕਿਸੇ ਨੇ?
ਬਹੁਤ ਦਿਖਾਉਂਦੇ ਰਹੇ ਆ, ਆਰਾਮ ਹੀ ਨਹੀਂ ਆਇਆ ਜੇ।
ਅੱਛਾ, ਆਰਾਮ ਹੀ ਨਹੀਂ ਆਇਆ, ਫਿਰ ਤੁਸੀਂ ਅੱਜ ਲੈ ਕੇ ਆਏ ਹੋ।
ਹਾਂਜੀ, ਓਕੇ।
ਚਲੋ, ਇਹ ਸੇਵਾ ਤੁਹਾਡੇ ਹਿੱਸੇ ਆਈ ਹੈ। ਜੀ ਜੀ ਜੀ। ਅੱਛਾ, ਯੋਧਾ ਜੀ ਸਾਡੇ ਨਾਲ ਨੇ। ਯੋਧਾ ਜੀ, ਇਹ ਕਹਿੰਦੇ ਨੇ ਮਾਤਾ ਜੀ ਦੇ, ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਪ੍ਰੋਬਲਮ ਹੋਈ ਹੈ?
ਚੱਲ ਬੇਟਾ, ਤੁਰਿਆ ਹੀ ਨਹੀਂ ਜਾਂਦਾ।
ਤੁਰੇ ਹੀ ਨਹੀਂ ਜਾਂਦਾ।
ਇੱਕ ਨਾ ਗਿਰ ਗਈ ਸਾਂ ਮੈਂ।
ਅੱਛਾ, ਗਿਰ ਗਏ ਸੀ
ਹਾਂਜੀ, ਉਦੋਂ ਦੀ ਮੇਰੀਆਂ ਲੱਤਾਂ ਨਹੀਂ ਤੁਰੀ ਨਹੀਂ ਆ ਲੱਤ ਜਿਹੜੀ
ਗਿਰਨ ਨਾਲ ਸੱਟ ਵੱਜੀ, ਉਦੋਂ ਤੋਂ ਬਾਅਦ ਉੱਠੇ ਨਹੀਂ ਚੱਜ ਨਾਲ। ਮੈਂ
ਤੇ ਡਾਕਟਰ ਸਾਹਿਬ ਨੇ ਤੁਸੀਂ ਬਾਹਰੇ ਬੁਲਾ ਲਿਆ ਅੰਦਰੋਂ।
ਡਾਕਟਰ ਸਾਹਿਬ ਨੇ ਫਿਰ ਬੁਲਾਉਣਾ ਹੀ ਸੀਗਾ, ਉਹਨਾਂ ਨੂੰ ਪਤਾ ਮਰੀਜ਼
ਅੱਛਾ,
ਆ। ਮਹਾਰਾਜ ਠੀਕ ਕਰਨ ਵਾਲਾ,
ਜੇ ਆਉਣ ਜਾਗੇ ਹੁੰਦੇ ਤਾਂ ਫਿਰ ਤਾਂ ਆਪੇ
ਠੀਕ ਹੈ, ਠੀਕ ਹੈ।
ਫੇਰ ਕਿੱਥੇ ਆਉਣਾ ਸੀ, ਮੈਨੂੰ ਪਤਾ ਹੁੰਦਾ ਤੇ
ਚਲੇ ਜਾਣਾ ਸੀ।
ਜੀ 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 ਜੀ।
ਪਤਾ ਲੱਗਾ ਤਾਂ
ਹੁਣ ਕੀ ਪ੍ਰੋਬਲਮ ਕੀ ਹੈ ਤੁਹਾਨੂੰ? ਤੁਰਿਆ ਨਹੀਂ ਜਾਂਦਾ ਬਸ,
ਨਹੀਂ ਤੁਰਿਆ ਨਹੀਂ
ਸਾਹ ਨਹੀਂ ਚੜਿਆ ਜਾਂਦਾ ਨਾ,
ਜਮੀ ਨਹੀਂ ਤੁਰਿਆ ਜਾਂਦਾ।
ਨਾ। ਅੱਗੇ ਮੈਂ ਤੁਰ ਕੇ ਖੁੰਡੀ ਨਾਲ ਤੁਰ ਪੈਂਦੀ ਸਾਂ, ਹੁਣ ਮਹੀਨਾ 2 ਮਹੀਨੇ ਹੋ ਗਏ ਨੇ, ਫੇਰ ਕਰੇਗੀ।
ਅੱਛਾ ਅੱਛਾ।
ਮੇਰੀ ਲੱਤਾਂ ਹੀ ਪੀੜ ਕਰੀ ਜਾਂਦੀਆਂ ਨੇ, ਦਰਦਾਂ ਹੋਈ ਜਾਂਦੀਆਂ ਨੇ, ਲੱਕ ਪੀੜ ਕਰਦਾ ਏ ਜੀ ਤੇ ਚੱਕਰ ਬੜੇ ਆਉਂਦੇ ਨੇ ਮੈਨੂੰ।
ਹੂੰ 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 ਹੂੰ। ਅੱਛਾ ਅੱਛਾ। ਸੋ ਤੁਸੀਂ ਦੇਖੋ, ਮਾਤਾ ਜੀ ਨੂੰ ਕਾਫੀ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ। ਫਿਰ ਮਾਤਾ ਜੀ ਦਾ ਹੱਲ ਕੀ ਹੈ ਯੋਧਾ ਜੀ ਤੁਹਾਡੇ ਕੋਲ?
ਫਰੂਕੀ ਸਾਹਿਬ, ਇਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਮਤਲਬ ਇਹ ਕੋਈ ਦਿੱਕਤ ਵਾਲੀ ਗੱਲ ਨਹੀਂ, ਮਾਤਾ ਜੀ ਆਪਣੇ ਪੈਰਾਂ ਤੇ ਹੋ ਜਾਣਗੇ।
ਅਸੀਂ ਜੋ ਸਟੱਡੀ ਕੀਤਾ ਜੀ ਉਹਦੇ ਅਨੁਸਾਰ ਸਿਰਫ ਸੌਖਾ ਇੱਕੋ ਹੀ ਦਿੱਕਤ ਆਈ ਹੈ ਵੀ ਸਰੀਰ ਦੇ ਵਿੱਚ ਅਕਸਰ ਇਹ ਲੇਡੀਜ਼ ਦੇ ਵਿੱਚ ਦਿੱਕਤ ਆਉਂਦੀ ਹੈ ਵੀ ਸਰੀਰ ਦੇ ਵਿੱਚ ਸੋਜਿਸ਼ ਵੱਧ ਜਾਂਦੀ ਹੈ, ਨਾੜਾਂ ਦਾ ਫਲੋ ਘਟ ਜਾਂਦਾ ਹੈ, ਸਰੀਰ ਦੇ ਵਿੱਚ ਸੋਜਿਸ਼, ਪੈਰਾਂ ਦੇ ਉੱਤੇ ਸਵੈਲਿੰਗ ਆਉਣ ਲੱਗ ਜਾਂਦੀ ਹੈ।
ਹੂੰ ਹੂੰ ਹੂੰ। ਬਲੌਕਿੰਗ ਆ, ਮਤਲਬ ਇਹ ਕਹਿ ਲਈਏ ਬਲੌਕਿੰਗ ਹੋ ਗਈ।
ਹਾਂ, ESR ਵੱਧ ਜਾਂਦਾ।
ਉਹ ਕੀ ਹੁੰਦਾ ਜੀ?
ESR ਦੇ ਵਿੱਚ ਇਨਫਲੇਮੇਸ਼ਨ ਬਾਡੀ ਦੇ ਵਿੱਚ ਵਧਣ ਲੱਗ ਜਾਂਦੀ ਹੈ। ਜਦੋਂ ਇਨਫਲੇਮੇਸ਼ਨ ਵਧਣ ਲੱਗ ਗਈ ਤਾਂ ਤੁਸੀਂ ਸਮਝੋ ਵੀ ਤੁਹਾਡੇ ਸਰੀਰ ਦੇ ਵਿੱਚ ਇਮਿਊਨਿਟੀ ਕਮਜ਼ੋਰ ਹੋ ਗਈ, ਸਰੀਰ ਦੇ ਵਿੱਚ ਸੋਜਿਸ਼ ਚੜ੍ਹਨ ਲੱਗ ਜਾਣੀ ਆ, ਜੋੜਾਂ ਦੀ ਮੂਵਮੈਂਟ ਘਟ ਜਾਣੀ ਆ।
ਓਕੇ। ਹੂੰ। ਓਕੇ।
ਤੇ ਪਰਮਾਤਮਾ ਮਿਹਰ
ਤੇ ਇਸ ਤਰ੍ਹਾਂ ਦਾ ਜਿਹੜਾ ਪੇਸ਼ੈਂਟ ਹੈਗਾ ਤੁਹਾਡੇ ਕੋਲ ਕਿੰਨੇ ਕੁ ਦਿਨਾਂ 'ਚ ਠੀਕ ਹੋ ਜਾਂਦਾ?
ਬਾਬਾ ਜੀ ਕਰਨ ਵਾਲਾ ਤਾਂ ਅਕਾਲ ਪੁਰਖ ਹੈ, ਬਾਕੀ ਗੁਰੂ ਮਹਾਰਾਜ ਕਰਨ ਕਿਰਪਾ ਵੀ ਅਗਲੇ 15 ਦਿਨ ਤੇ ਜਦੋਂ ਮਾਤਾ ਜੀ ਆਉਣ ਤਾਂ ਤੁਰ ਕੇ ਆਉਣ ਅੰਦਰ।
ਕੀ ਬਾਤ ਹੈ, ਕੀ ਬਾਤ।
ਬਿਲਕੁਲ।
ਤੁਹਾਨੂੰ ਲੱਗਦਾ ਜੀ 15 ਦਿਨਾਂ ਬਾਅਦ ਤੁਰ ਪੈਣਗੇ ਮਾਤਾ ਜੀ?
ਕਰਨਗੇ। ਮੈਂ ਬਹੁਤ ਵੀਡੀਓ ਇਹਨਾਂ ਦੀਆਂ ਵੇਖੀਆਂ ਹੋਈਆਂ ਨੇ।
ਅੱਛਾ ਅੱਛਾ।
ਕੋਈ ਨਹੀਂ, ਉਹ ਆਂਦੇ 15 ਦਿਨਾਂ ਤੱਕ ਤੂੰ ਤੁਰ ਕੇ ਆਉਣ ਜੋਗੀ ਹੋ ਜਾਏਂਗੀ ਬਸ।
ਜੀ ਜੀ
ਹੁਣ ਡਾਈਟ ਉਹਨਾਂ ਨੇ ਡਾਕਟਰ ਸਾਹਿਬ ਨੇ ਜਿੱਦਾਂ ਜਿੱਦਾਂ ਦੱਸੀ, ਉਦਾਂ ਉਦਾਂ ਲੈਣੀ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ।
ਸੋ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਯੋਧਾ ਜੀ ਸੀ ਜਿਹੜੇ ਪੇਸ਼ੈਂਟਾਂ ਨੂੰ ਇੱਥੇ ਡੀਲ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਹਰਜੀਤ ਸਿੰਘ ਜੀ, ਇੱਥੇ ਲੋਕਲ ਲੁਧਿਆਣੇ ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਅੱਛਾ, ਲੋਕਲ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਹਰਜੀਤ ਜੀ?
ਮੈਨੂੰ ਬਾਥਰੂਮ ਦੀ ਪ੍ਰੋਬਲਮ ਹੈ ਜੀ।
ਕਿਹਨਾਂ ਨੂੰ?
ਮੈਨੂੰ ਹੈਗਾ।
ਤੁਹਾਨੂੰ ਪ੍ਰੋਬਲਮ ਦੇਖਣ ਨੂੰ ਤਾਂ ਲੱਗਦਾ ਨਹੀਂ।
ਵੇਖਣ ਵਾਸਤੇ ਲੱਗਦਾ ਨਹੀਂ। ਬਾਕੀ ਮਹਿਸੂਸ ਵੈਸੇ ਹੀ ਮਤਲਬ ਬਾਥਰੂਮ ਮੈਨੂੰ ਜਰਾ ਕੁ ਰੁਕ ਰੁਕ ਕੇ ਜਰਾ ਆਉਂਦਾ ਬਸ।
ਕੀ ਪ੍ਰੋਬਲਮ ਕੀ ਹੈ ਜੀ? ਅੱਛਾ, ਮਤਲਬ ਰੁਕ ਰੁਕ ਕੇ ਆਉਂਦਾ। ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ 62 ਸਾਲ।
ਉਮਰ ਵੀ ਨਹੀਂ ਲੱਗਦੀ।
ਮੈਨੂੰ ਲੱਗਦੀ ਨਹੀਂ।
ਅੱਛਾ, ਪਹਿਲੀ ਵਾਰ ਆਏ ਹੋ?
ਮੈਂ ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ ਹੋ, ਮਤਲਬ ਤੁਹਾਨੂੰ ਪਿਸ਼ਾਬ ਨਾਲ ਸੰਬੰਧਿਤ ਪ੍ਰੋਬਲਮ ਹੈ। ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਮੈਨੂੰ ਸਾਲ ਕੁ ਹੋ ਗਿਆ। ਮੈਂ ਬੜੇ ਇਹਨਾਂ ਦੀ ਵੀਡੀਓ ਵੇਖਣਾ, ਮੈਂ ਆਖਿਆ ਇੱਕ ਮੈਂ ਮਿਲ ਕੇ ਆਣਾ।
ਅੱਜ ਜਾ ਕੇ ਆਈਏ। ਜੀ ਜੀ ਜੀ
ਮੈਂ ਬੜੀਆਂ ਵੀਡੀਓ ਉਹਨਾਂ ਦੇ ਵੇਖਣਾ ਵਾ, ਮੈਂ ਕਿਹਾ ਅੱਜ ਮੈਂ ਮਿਲ ਕੇ ਜ਼ਰੂਰ ਆਉਣਾ ਜਾ ਕੇ ਇਸ ਵਾਸਤੇ।
ਜੀ ਜੀ, ਇਹ ਬੜੀ ਪ੍ਰੋਬਲਮ ਹੈਗੀ ਹੈ ਜੀ ਅੱਜ ਕੱਲ ਪਿਸ਼ਾਬ ਦੀ। 50, 55, 60 ਸਾਲ ਤੋਂ ਬਾਅਦ ਜਿਸ ਤਰੀਕੇ ਨਾਲ ਇਹਨਾਂ ਨੂੰ ਹੈਗੀ ਹੈ, ਇਹ ਕਹਿੰਦੇ ਵੀ ਪਿਸ਼ਾਬ ਥੋੜਾ ਥੋੜਾ ਆ ਰਿਹਾ।
ਫਰੂਕੀ ਸਾਹਿਬ, ਇਹਦੇ ਵਿੱਚ ਜਿਹੜੀ ਗੱਲ ਸੋਚਣ ਵਾਲੀ ਹੈ ਜਾਂ ਵੱਡੇ ਪੱਧਰ ਤੇ ਸੋਚਣ ਵਾਲੀ ਗੱਲ ਇਹ ਹੈ ਵੀ 90% ਲੋਕਾਂ ਦੀ ਦਿੱਕਤ ਇਹ ਹੈ ਵੀ ਉਹਨਾਂ ਨੂੰ ਲੱਗਦਾ ਇਹ ਬਿਮਾਰੀ ਹੀ ਹੈ ਨਹੀਂ। ਬਿਮਾਰੀ ਜਾ ਕੇ ਪਤਾ ਲੱਗਦੀ ਹੈ ਜਦੋਂ ਬਹੁਤ ਟਾਈਮ ਲੰਘ ਜੇ।
ਐਂ ਹੋਇਆ ਜੀ।
ਹਾਂ, ਮੈਨੂੰ ਕਦੇ ਹੈ ਹੀ ਨਹੀਂ ਸੀ। ਮੈਂ ਇੱਕ ਦਿਨ ਦੱਸਾਂਗਾ ਸਾਰੀ ਨੂੰ ਆਪਣੀ ਪ੍ਰੋਬਲਮ, ਮੈਨੂੰ ਕੋਈ ਹੈ ਹੀ ਨਹੀਂ ਸੀ। ਮੈਂ ਤੇ ਰੋਜ਼ ਇਹਨਾਂ ਦੀ ਬੜੀਆ ਵੀਡੀਓ ਵੇਖਣਾ ਵਾ। ਮੈਂ ਅੱਜ ਟਾਈਮ ਲਿਆ ਤੇ ਮੈਂ ਕਿਹਾ ਚਲੋ ਅੱਜ ਮੈਂ ਜਾ ਕੇ ਚਲ ਮਿਲ ਕੇ ਆਉਣਾ ਜ਼ਰੂਰ ਜਾ ਕੇ।
ਮੈਂ ਫਰੂਕੀ ਸਾਹਿਬ ਇਹਨਾਂ ਦੀ ਲਿਖਵਾ ਦਾਂ ਜੀ।
ਜੀ ਜੀ ਜੀ, ਚਲੋ ਤੁਸੀਂ ਕਰੋ। ਸੋ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਦਿਖਾ ਰਹੇ ਹਾਂ ਅਸੀਂ ਇਸ ਵੇਲੇ haqeeqat TV Punjabi ਤੇ। ਹੋਰ ਵੀ ਬਹੁਤ ਸਾਰੇ ਪੇਸ਼ੈਂਟ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਕੇ, ਤੁਹਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਤਜਰਬੇ, ਉਹਨਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਕੀ ਲੈ ਕੇ ਆਏ ਨੇ, ਕਿਸ ਤਰ੍ਹਾਂ ਦਾ ਇੱਥੇ ਦੇ ਰਿਜ਼ਲਟ ਰਿਹਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਲੋਕ ਸਾਡੇ ਨਾਲ ਗੱਲ ਕਰਨ ਲਈ ਰਾਜ਼ੀ ਹੁੰਦੇ ਨੇ, ਅਸੀਂ ਉਹਨਾਂ ਦੀ ਗੱਲ ਤੁਹਾਡੇ ਨਾਲ ਕਰਾਉਣਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਰਘਵੀਰ ਸਿੰਘ।
ਤੁਸੀਂ ਕਿੱਥੋਂ ਆਏ ਹੋ?
ਮੈਂ ਪਠਾਨਕੋਟ ਤੋਂ ਆਇਆ ਜੀ।
ਪਠਾਨਕੋਟ ਤੋਂ ਆਏ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਮਤਲਬ ਵੀ ਐਵੇਂ ਜਾਂ ਪਿਸ਼ਾਬ ਕਰਕੇ ਜਾਂ ਜ਼ਿਆਦਾ ਮਤਲਬ ਵੀ ਤਕਲੀਫ ਹੈ, ਕੋਈ ਲੀਵਰ ਪ੍ਰੋਬਲਮ ਵਗੈਰਾ ਹੈਗੀ।
ਅੱਛਾ, ਕਿੰਨੇ ਟਾਈਮ ਦੀ ਤਕਲੀਫ ਹੈ ਤੁਹਾਨੂੰ?
ਇਹ ਤਾਂ ਕਾਫੀ ਦੇਰ ਤੋਂ ਮੈਂ ਕੋਈ 8-10 ਸਾਲ ਤੋਂ। ਹਾਂ ਹਾਂ, ਮੈਂ ਤੁਹਾਡੀ ਐਡ ਸੁਣ ਕੇ ਤੇ ਆਇਆ ਇੱਥੇ।
ਅੱਛਾ, 8-10 ਸਾਲ ਹੋ ਗਏ। ਅੱਛਾ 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 ਅੱਛਾ, ਤੇ ਹੁਣ ਕੀ ਪ੍ਰੋਬਲਮ, ਹੁਣ ਬੇਸਿਕਲੀ ਪ੍ਰੋਬਲਮ ਕੀ ਹੈ ਜੀ?
ਹੁਣ ਇਸ ਵੇਲੇ ਜ਼ਿਆਦਾ ਪ੍ਰੋਬਲਮ ਇਹ ਹੈ ਕਿ ਮੇਰੇ ਨੀਚੇ ਨਲਾਂ ਦੇ ਉੱਤੇ ਨਾ ਬੜੀ ਸਵੇਰੇ ਉੱਠਣ ਦੇ ਟਾਈਮ ਯਾਨੀ ਕਿ ਮੈਂ ਉੱਠ ਨਹੀਂ ਸਕਦਾ, ਇੰਨੀ ਪ੍ਰੋਬਲਮ ਹੁੰਦੀ ਹੈ। ਤੇ ਫਿਰ ਮੈਂ ਜਦੋਂ ਫਰੈਸ਼ ਹੋਣ ਜਾਂਦਾ, ਉਸ ਤੋਂ ਬਾਅਦ ਠੀਕ ਹੋ ਜਾਂਦਾ।
ਹਾਂਜੀ,
ਐ ਨਹੀਂ ਸਮਝ ਆਉਂਦੀ ਮੈਨੂੰ ਵੀ ਕੀ ਗੱਲ ਆ। ਹਾਂ
ਮਤਲਬ ਜਦੋਂ ਤੱਕ ਤੁਸੀਂ ਫਰੈਸ਼ ਨਹੀਂ ਹੁੰਦੇ ਉਦੋਂ ਤੱਕ।
ਹਾਂ ਹਾਂਜੀ, ਉਦੋਂ ਤੱਕ ਮੈਂ ਥੱਲੇ ਮੰਜੀ ਦੇ ਥੱਲੇ ਉਤਰਨਾ ਵੀ ਔਖਾ ਸਮਝਦਾ।
ਅੱਛਾ ਅੱਛਾ ਅੱਛਾ,
ਹਾਂ, ਫਿਰ ਜਦੋਂ ਫਰੈਸ਼ ਹੋ ਆਉਣਾ ਫਿਰ ਠੀਕ ਹੋ ਜਾਂਦਾ।
ਇਹ ਕੀ ਬਿਮਾਰੀ ਹੋਈ ਜੀ?
ਪਤਾ ਨਹੀਂ ਜੀ, ਹੁਣ ਮੈਨੂੰ ਨਹੀਂ ਪਤਾ।
ਨਹੀਂ, ਡਾਕਟਰ ਨੂੰ ਨਹੀਂ ਦਿਖਾਇਆ ਤੁਸੀਂ ਕਿਸੇ ਨੂੰ? ਡਾਕਟਰ ਕੀ ਕਹਿੰਦੇ ਨੇ?
ਉਹ ਕਹਿੰਦੇ ਸੋਜਸ ਹੈ।
ਅੱਛਾ, ਨਹੀਂ ਜੇ ਇੱਕ ਸੋਜਿਸ਼ ਹੋਵੇ, ਕੋਈ ਇਦਾਂ ਦੀ ਦਿੱਕਤ ਹੋਵੇ, ਫਿਰ ਫਰੈਸ਼ ਹੋਣ ਤੋਂ ਬਾਅਦ ਤਾਂ ਉਹ ਵੀ ਰਹਿਣੀ ਚਾਹੀਦੀ ਹੈ।
ਹਾਂਜੀ, ਡੀਐਮ ਪਤਾ ਨਹੀਂ, ਹੁਣ ਡੀਐਮਸੀ ਦਿਖਾਇਆ ਸੀ, ਉਹ ਕਹਿੰਦੇ ਸੋਜਸ਼ ਆ, ਦਵਾਈ ਦਿੱਤੀ ਹੋਈ ਹੈ ਉਹਨਾਂ ਨੇ।
ਅੱਛਾ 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 ਅੱਛਾ।
ਹਾਂਜੀ, ਉਹ ਖਾਂਦਾ ਮੈਂ।
ਜੀ ਜੀ ਜੀ, ਬੜੀ ਅਜੀਬੋ-ਗਰੀਬ ਬਿਮਾਰੀ ਲੈ ਕੇ ਆਏ ਹੋ।
ਉਹ ਅੰਗਰੇਜ਼ੀ ਸਮਝ ਨਹੀਂ ਆਈ ਜੀ ਮੈਨੂੰ। ਮੈਂ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਪਤਾ ਕਰਦੇ ਹਾਂ ਕਿ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ। ਬਹੁਤ ਸਾਰੇ ਲੋਕ ਹੋਰ ਵੀ ਇੱਥੇ ਬੈਠੇ ਨੇ, ਸਮਝਾਂਗੇ। ਜਿਹੜੇ ਲੋਕ ਸਾਡੇ ਨਾਲ ਇੱਥੇ ਗੱਲਬਾਤ ਕਰਨ ਲਈ ਰਾਜ਼ੀ ਹੋਣਗੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਵਾਂਗੇ, ਤਜਰਬੇ ਸਮਝਾਂਗੇ ਕੀ ਕੀ ਦਿੱਕਤ ਹੈ, ਕੀ ਕੀ ਪਰੇਸ਼ਾਨੀ ਇੱਥੇ ਲੈ ਕੇ ਪਹੁੰਚੇ ਨੇ। ਕੀ ਪ੍ਰੋਬਲਮ ਹੈ ਫਾਦਰ ਸਾਹਿਬ ਨੂੰ?
ਬਸ ਥੋੜ੍ਹਾ ਬਾਥਰੂਮ ਵਗੈਰਾ ਦੀ ਪ੍ਰੋਬਲਮ ਆ ਰਹੀ ਉਹਨਾਂ ਨੂੰ।
ਅੱਛਾ, ਮੇਰੇ ਖਿਆਲ ਜਿਹੜੇ ਬਾਹਰ ਖੜੇ ਨੇ 60-62 ਸਾਲ ਦੇ, ਕੀ ਦਿੱਕਤ ਕੀ ਹੋਈ ਹੈ ਜੀ?
ਬਾਹਰ, ਹਾਂ ਬਿਲਕੁਲ, ਆਲਰੇਡੀ ਤੁਹਾਨੂੰ ਮਿਲ। ਹਾਂਜੀ ਹਾਂਜੀ।
ਉਹ ਕਹਿੰਦੇ ਪਹਿਲਾਂ ਸੀਰੀਅਸ ਨਹੀਂ ਲਿਆ, ਹੁਣ ਪ੍ਰੋਗਰਾਮ ਵੱਧ ਗਿਆ।
ਹਾਂ, ਥੋੜ੍ਹਾ ਜਿਹਾ ਬਾਥਰੂਮ ਦੀ ਆ ਰਹੀ, ਜਿਵੇਂ ਪ੍ਰੈਸ਼ਰ ਵਗੈਰਾ ਪੈਂਦਾ, ਉਹ ਜਦੋਂ ਡਿਸਚਾਰਜ ਕਰਨਾ ਤਾਂ ਉਹ ਆਉਂਦਾ ਨਹੀਂ ਬਾਹਰ। ਉਸ ਚੀਜ਼ ਕਰਕੇ ਥੋੜ੍ਹਾ ਚੈੱਕ ਕਰਾਉਣ ਲਈ ਆਏ ਹਾਂ। ਕਾਫੀ ਡਾਕਟਰ ਸਾਹਿਬ ਬਾਰੇ ਸੁਣਿਆ, ਡਾਕਟਰ ਸਾਹਿਬ ਬਾਰੇ ਕਾਫੀ ਸੁਣਿਆ, ਹੁਣ ਇੱਕ ਵਾਰ ਅਸੀਂ ਚੈੱਕ ਕਰਾਈਏ। ਫਸਟ ਟਾਈਮ ਹੀ ਆਏ ਹਾਂ, ਦੇਖਦੇ ਹਾਂ ਕੀ ਰਿਜ਼ਲਟ ਆਉਂਦਾ, ਫਿਰ ਅਗਲੀ ਵਾਰ ਤੁਹਾਨੂੰ ਜ਼ਰੂਰ ਦੱਸਾਂਗੇ।
ਠੀਕ ਹੈ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਗੱਲਬਾਤ ਹੈਗੀ ਹੈ, ਜਿਹੜੇ ਲੋਕ ਸਾਡੇ ਨਾਲ ਰਾਜ਼ੀ ਹੋਣਗੇ ਗੱਲਬਾਤ ਕਰਨ ਲਈ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਸਾਡੀ ਭੈਣ ਜੀ ਇੱਕ ਹੈਗੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਦੱਸਿਆ ਜੀ। ਕੁਲਦੀਪ ਕੌਰ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਬੁਢਲਾਡਾ ਮਾਨਸਾ।
ਬੁਢਲਾਡੇ ਤੋਂ ਆਏ ਹੋ।
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਆਪਣੀ ਇਨਫਲੇਮੇਸ਼ਨ ਸੀ ਮੈਨੂੰ ਸਰੀਰ ਦੇ ਜੁਆਇੰਟ ਪੇਨ ਵਗੈਰਾ।
ਅੱਛਾ ਜੀ, ਅੱਛਾ, ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ। Second time.
Second time ਆਏ ਹੋ ਤੇ ਸੀ ਲਾਤਾ ਹੁਣ ਤੁਸੀਂ?
ਸੀ ਸਰੀਰ 'ਤੇ। ਹਾਂਜੀ, ਸਵੈਲਿੰਗ ਸੀ ਸਰੀਰ 'ਤੇ, ਅੱਗੇ ਨਾਲੋਂ ਘੱਟ ਹੈ ਥੋੜ੍ਹੀ ਜਿਹੀ।
ਅੱਛਾ, ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਸੀਗੀ ਮੈਨੂੰ 6-7 ਸਾਲਾਂ ਦੀ।
6-7 ਸਾਲ ਦੀ?
ਜੁਆਇੰਟ ਪੇਨ ਹੋ ਰਹੇ ਸੀ ਮਤਲਬ ਹੁਣ।
ਬੜੀ ਹੌਲੀ ਦੇ ਕੇ ਤੁਸੀਂ ਕਹਤਾ ਵੀ 6-7 ਸਾਲ ਦੀ ਪ੍ਰੋਬਲਮ, 6-7 ਸਾਲ 'ਚ ਬੱਚਾ ਸਕੂਲੇ ਜਾਣ ਲੱਗ ਜਾਂਦਾ ਜੰਮ ਕੇ।
ਕੁਛ ਲੀਵਰ 'ਚ ਵੀ ਪ੍ਰੋਬਲਮ ਸੀਗੀ।
ਅੱਛਾ, ਲੀਵਰ ਦੀ ਵੀ ਪ੍ਰੋਬਲਮ ਸੀ।
ਹਾਂਜੀ ਹਾਂਜੀ।
ਨਹੀਂ, ਜਿਹੜੀ ਸੋਜਿਸ਼ ਸੀ ਉਹ ਲੀਵਰ ਕਰਕੇ ਪ੍ਰੋਬਲਮ ਸੀ ਜਾਂ ਸਵੈਲਿੰਗ ਕਰਕੇ ਲੀਵਰ ਨੂੰ ਪ੍ਰੋਬਲਮ ਹੋਈ?
ਬਸ ਪਹਿਲਾਂ ਲੀਵਰ ਕਰਕੇ ਇਨਫਲੇਮੇਸ਼ਨ ਹੋ ਗਈ ਨਾ, ਸਵੈਲਿੰਗ ਹੋ ਗਈ ਸਰੀਰ ਦੇ ਉੱਤੇ। ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਹੋਈ ਸਟਾਰਟਿੰਗ 'ਚ?
ਸਟਾਰਟਿੰਗ ਤੋਂ ਮੈਂ ਜੁਆਇੰਟ ਪੇਨ ਜ਼ਿਆਦਾ ਹੁੰਦੇ ਸੀਗੇ, ਭੁੱਖ ਨਹੀਂ ਲੱਗਦੀ ਸੀ ਜਿਵੇਂ ਜਿਹਾ, ਇਹ ਪ੍ਰੋਬਲਮ ਜ਼ਿਆਦਾ ਸੀ।
ਅੱਛਾ ਜੀ, ਠੀਕ ਹੈ,
ਮੂੰਹ 'ਚ ਛਾਲੇ ਵਗੈਰਾ ਹੋ ਜਾਂਦੇ ਸੀ, ਇਹ ਪ੍ਰੋਬਲਮ।
ਠੀਕ ਹੈ। ਤੇ ਜਦੋਂ ਤੁਸੀਂ ਪਹਿਲੀ ਵਾਰ ਆਏ ਸੀ, ਮਤਲਬ ਉਸ ਵੇਲੇ ਹਾਲਾਤ ਤੇ ਹੁਣ ਦੇ ਹਾਲਾਤਾਂ 'ਚ ਕਿੰਨਾ ਕੁ ਤੁਸੀਂ ਫਰਕ ਮੰਨਦੇ ਹੋ?
ਹਾਂਜੀ। ਥੋੜ੍ਹਾ ਜਿਹਾ ਫਰਕ ਹੈ ਅੱਗੇ ਨਾਲੋਂ।
ਠੀਕ ਹੈ, ਥੋੜ੍ਹਾ ਜਿਹਾ ਫਰਕ ਹੈ।
ਹਾਂਜੀ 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 ਹਾਂਜੀ।
ਓਕੇ, ਤੇ ਕਿੰਨੇ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ? ਕੀ ਦਿੱਤਾ ਸੀ ਇਹਨਾਂ ਨੇ, ਕੀ ਕੀਤਾ ਸੀ ਇਸ ਤਰ੍ਹਾਂ ਦਾ?
ਪਾਊਡਰ ਵਗੈਰਾ ਸੀ, ਕੈਪਸੂਲ ਵਗੈਰਾ ਸੀਗੇ, ਸ਼ਰਬਤ ਸੀਗਾ।
ਅੱਛਾ, ਠੀਕ ਹੈ,
ਤਿੰਨ ਚਾਰ ਦਵਾਈਆਂ ਸੀਗੀਆਂ ਉਹਨਾਂ ਨਾਲ।
ਠੀਕ ਹੈ। ਤੇ ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ?
ਮਤਲਬ ਚੌਥੇ ਪੰਜਵੇਂ ਦਿਨ ਮਤਲਬ ਸਵੈਲਿੰਗ ਥੋੜ੍ਹੀ ਜਿਹੀ ਘਟਣੀ ਸ਼ੁਰੂ ਹੋ ਗਈ ਸੀ।
ਚੌਥੇ ਪੰਜਵੇਂ ਦਿਨ?
ਹਾਂਜੀ ਹਾਂਜੀ।
ਨਹੀਂ, 7-8 ਸਾਲ ਦੀ ਪ੍ਰੋਬਲਮ ਸੀ, ਚੌਥੇ ਪੰਜਵੇਂ ਦਿਨ।
ਸਵੈਲਿੰਗ ਉਤਰਨੀ ਸ਼ੁਰੂ ਹੋ ਗਈ ਥੋੜ੍ਹੀ।
ਤੇ ਹੁਣ ਤਾਂ ਨਹੀਂ ਸਵੈਲਿੰਗ ਹੈ ਜੀ?
ਸਵੈਲਿੰਗ ਘੱਟ ਅੱਗੇ ਨਾਲੋਂ।
ਕਿੰਨੇ ਪਰਸੈਂਟ ਘੱਟ ਹੈ
ਘੱਟ ਆ, 25-40% ਕਹਿ ਸਕਦੇ ਹਾਂ ਘੱਟ।
ਇੱਕ ਵਾਰ 'ਚ ਹੀ?
ਹਾਂਜੀ ਹਾਂਜੀ। 15 ਦਿਨ ਦਵਾਈ ਦੀ।
ਕਿਆ ਬਾਤ ਹੈ। ਸੋ ਤੁਹਾਡਾ ਸਵੈਲਿੰਗ ਦਾ ਬੜਾ ਲੰਬਾ ਤਜਰਬਾ ਹੈ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਆਓ ਇੱਕ ਵਾਰ ਦੇਖੋ ਆ ਕੇ।
ਨਹੀਂ ਤਾਂ ਗੋਲੀਆਂ ਕੈਪਸੂਲ ਤੁਹਾਨੂੰ ਦਿੱਤੇ ਹੋਣਗੇ ਵੀ ਕੋਈ ਦਰਦਾਂ ਵਾਲੇ ਜਾਂ ਸਵੈਲਿੰਗ ਵਾਲੇ?
ਹਾਂਜੀ। ਨਹੀਂ, ਪੇਨ ਪੂਨ ਵਾਲੇ ਨਹੀਂ ਸੀਗੇ, ਮਤਲਬ ਸਵੈਲਿੰਗ ਘੱਟ ਕਰਨ ਵਾਲੀ ਸੀ ਮਤਲਬ।
ਅੱਛਾ ਜੀ, ਸਵੈਲਿੰਗ ਨਹੀਂ, ਕਿਸੇ ਹੋਰ ਪਾਸੇ ਤੋਂ ਖਾਧੇ ਹੋਣਗੇ ਤੁਸੀਂ ਗੋਲੀਆਂ, ਉਹ ਜਿਹੜੇ ਕਈ ਵਾਰ ਕੈਪਸੂਲ ਹੁੰਦੇ ਨੇ ਖਾਲੀ ਪੇਟ ਵਾਲੇ ਉਹ।
ਪਹਿਲਾਂ ਉੱਥੋਂ ਹੀ ਬੁਢਲਾਡਾ ਮਾਨਸਾ ਤੋਂ ਦਵਾਈ ਲਈ ਸੀ ਆਯੁਰਵੈਦਿਕ ਹੀ, ਉਹ ਨਾਲ ਲੀਵਰ ਨੂੰ ਥੋੜ੍ਹਾ ਫਰਕ ਪਿਆ, ਜ਼ਿਆਦਾ ਨਹੀਂ ਫਰਕ ਪਿਆ, ਤਾਂ ਹੀ ਇੱਥੇ ਆਏ ਸੀ ਦਿਖਾਉਣ ਵਾਸਤੇ।
ਅੱਛਾ, ਕੋਈ ਫਰਕ ਪਿਆ ਨਹੀਂ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਪਰਮਾਤਮਾ ਕਰੇ ਜਦੋਂ ਤੁਸੀਂ ਅਗਲੀ ਵਾਰ ਕਦੇ ਸਾਨੂੰ ਮਿਲੋ ਇਸੇ ਤਰੀਕੇ ਨਾਲ ਰੈਂਡਮਲੀ ਤਾਂ ਤੁਸੀਂ ਕਹੋ ਅਸੀਂ ਬਿਲਕੁਲ ਠੀਕ ਹਾਂ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਹੋਰ ਸਾਡੀਆਂ ਭੈਣਾਂ ਇੱਥੇ ਹੈਗੀਆਂ ਨੇ, ਸਾਡੇ ਸੱਜਣ ਇੱਕ ਹੋਰ ਵੀ ਬੈਠੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜੋਤੀ ਸ਼ਰਮਾ।
ਅੱਛਾ, ਕਿੱਥੋਂ ਆਏ ਹੋ ਮੈਮ?
ਲੁਧਿਆਣੇ ਤੋਂ ਹੀ ਲੋਕਲ।
ਅੱਛਾ, ਲੋਕਲ ਲੁਧਿਆਣੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਗੈਸ ਦਾ ਇਸ਼ੂ ਹੈ।
ਗੈਸ ਦਾ ਇਸ਼ੂ ਹੈ।
ਹਾਂਜੀ।
ਅੱਛਾ, ਮਤਲਬ ਕਿੰਨੇ ਟਾਈਮ ਤੋਂ?
ਤਕਰੀਬਨ 3-4 ਮਹੀਨੇ ਤੋਂ ਹੀ ਹੈ।
3-4 ਮਹੀਨੇ ਹੋ ਗਏ। ਕੀ ਪ੍ਰੋਬਲਮ ਕੀ ਆ ਰਹੀ ਹੈ ਉਹਦੇ ਨਾਲ? ਵੈਸੇ ਤਾਂ ਸਾਰੇ ਸਾਡੇ ਦਰਸ਼ਕਾਂ ਨੂੰ ਪਤਾ ਹੈ ਵੀ ਪ੍ਰੋਬਲਮ, ਕਿਉਂਕਿ ਹਰੇਕ ਨੂੰ ਅਲੱਗ-ਅਲੱਗ ਆਉਂਦੀ ਹੈ।
ਉਹਦੇ ਨਾਲ
ਕਿਸੇ ਨੂੰ ਕੌੜੇ ਡਕਾਰ ਆਉਣ ਲੱਗ ਜਾਂਦੇ ਨੇ, ਕਿਸੇ ਨੂੰ ਅਫਾਰਾ ਹੋ ਜਾਂਦਾ ਹੈ, ਕਿਸੇ ਨੂੰ। ਤੁਹਾਨੂੰ ਕੀ ਪ੍ਰੋਬਲਮ ਆਈ?
ਉਹਦੇ 'ਚ ਥੋੜ੍ਹਾ ਪੇਨ ਹੁੰਦਾ ਸੀਗਾ ਜੀ।
ਅੱਛਾ, ਤੁਹਾਡੇ ਮਤਲਬ ਪੇਨ ਹੁੰਦਾ ਸੀ, ਸਟਮਕ 'ਚ ਪੇਨ ਹੋ ਜਾਂਦੀ ਹੈ ਰੋਟੀ ਖਾਣ ਤੋਂ ਬਾਅਦ।
ਹਾਂਜੀ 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 ਹਾਂਜੀ, ਸਟਮਕ ਪੇਨ। ਹਾਂਜੀ ਹਾਂਜੀ।
ਅੱਛਾ ਅੱਛਾ, ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ, ਫਸਟ ਟਾਈਮ ਆਏ।
ਫਸਟ ਟਾਈਮ ਆਏ ਹੋ। ਜੀ ਜੀ ਜੀ, ਚਲੋ।
ਹਾਂਜੀ।
ਸੋ ਬੜੀ ਵੱਡੀ ਪ੍ਰੋਬਲਮ ਹੈਗੀ। 6-7 ਮਹੀਨਿਆਂ 'ਚ ਤਜਰਬਾ ਕੀ ਲਿਆ ਤੁਸੀਂ ਫਿਰ? ਉਹ ਤਾਂ ਗੋਲੀਆਂ ਕੈਪਸੂਲ ਦੇ ਦਿੰਦੇ ਨੇ।
ਹਾਂਜੀ, ਕੁਛ ਦੇਸੀ ਨੁਸਖੇ YouTube ਤੋਂ ਵੀ ਦੇਖ ਲਈਦੇ ਨੇ।
ਅੱਛਾ, ਉਹਦੇ ਨਾਲ ਫਰਕ ਨਹੀਂ ਪਿਆ ਜੀ?
ਉਹਦੇ ਨਾਲ ਕਦੇ ਪੈ ਵੀ ਜਾਂਦਾ, ਕਦੇ ਨਹੀਂ ਵੀ, ਤਾਂ ਪਰਮਾਨੈਂਟ ਸੋਲਿਊਸ਼ਨ ਵਾਸਤੇ।
ਪਰਮਾਨੈਂਟ ਸੋਲੂਸ਼ਨ ਵਾਸਤੇ ਆਏ ਹੋ। ਜੀ ਜੀ ਜੀ। ਸੋ ਦੇਖੋ ਗੈਸ ਅਫਾਰਾ, ਸਾਡੇ ਨਾਲ ਸੱਜਣ ਇੱਕ ਹੋਰ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਗਦੇਵ ਸਿੰਘ ਗਿੱਲ ਜੀ।
ਅੱਛਾ, ਕਿੱਥੋਂ ਆਏ ਹੋ ਗਿੱਲ ਸਾਹਿਬ?
ਮੈਂ ਕਬੱਦੀ ਪਿੰਡ ਤੋਂ ਆਇਆ ਜੀ, ਗੰਗਵੀਰ ਸਾਹਿਬ ਦੇ ਲਾਗੇ ਆ।
ਕਬੱਡੀ ਤੋਂ। ਅੱਛਾ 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 ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਂਜੀ ਹਾਂਜੀ। ਮੇਰੇ ਨਾ ਟਰਾਂਸਪੋਰਟ ਦਾ ਕੰਮ ਆ ਮੇਰਾ, ਤੇ ਆ ਮੇਰੀ ਗਰਦਨ ਦੁਖਣ ਲੱਗ ਗਈ ਥੋੜੇ ਸਮੇਂ ਤੋਂ।
ਇਹ ਤਾਂ ਤੁਹਾਡੀ ਨਹੀਂ, ਇਹ ਸਾਰਿਆਂ ਦੀ ਪ੍ਰੋਬਲਮ ਹੈ।
ਸਰਾਂ ਗੱਡੀ ਗੁੱਡੀ ਜ਼ਿਆਦਾ ਚਲਾਉਣੀ ਪੈਂਦੀ ਹੈ ਨਾ। ਪਹਿਲਾਂ ਤਾਂ ਆਹ ਜਿਹੜਾ ਹੱਡ ਜੇ ਇੱਥੇ ਦਰਦ ਹੁੰਦਾ ਸੀ, ਹੁਣ ਇਹਦੇ ਨਾਲ ਮੋਢੇ 'ਜੇ।
ਅੱਛਾ ਜੀ,
ਡਾਕਟਰ ਸਾਹਿਬ ਦੀ ਮੈਂ ਮਤਲਬ Facebook ਤੇ ਦੇਖਿਆ ਸੀ ਮੇਰੀ ਵਾਈਫ ਨੇ, ਉਹ ਕਹਿੰਦੇ ਉੱਥੇ ਜਾਇਓ।
ਅੱਛਾ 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 ਅੱਛਾ,
ਫਿਰ ਮੈਂ ਇੱਥੇ ਅਪਾਇੰਟਮੈਂਟ ਬੁੱਕ ਕਰਾਈ ਸੀ ਇਹਨਾਂ ਕੋਲੇ।
ਜੀ ਜੀ, ਪਹਿਲੀ ਵਾਰ ਆਏ ਹੋ।
ਅੱਜ ਪਹਿਲੀ ਵਾਰ ਆਇਆ ਮੈਂ, ਪਹਿਲੀ ਵਾਰ ਆਇਆ ਜੀ ਮੈਂ।
ਜੀ ਜੀ ਜੀ, ਚਲੋ ਬਹੁਤ ਬਹੁਤ ਪਰਮਾਤਮਾ ਕਰੇ ਤੁਹਾਡਾ ਜਿਹੜਾ ਕਾਰੋਬਾਰ ਹੈਗਾ ਹੋਰ ਪ੍ਰਫੁੱਲਤ ਹੋਵੇ ਤੇ ਜਿਹੜੀ ਤੁਹਾਡੀ ਦਿੱਕਤ ਪਰੇਸ਼ਾਨੀ ਤੁਸੀਂ ਇੱਥੇ ਲੈ ਕੇ ਆਏ ਹੋ ਡਾਕਟਰ ਸਾਹਿਬ ਉਸ ਤੇ ਪੂਰਾ ਉਤਰੇ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਹਾਂਜੀ, ਹੇਤਰਾਮ, ਫੀਲਡਗੰਜ 16 ਕੁੱਚੇ ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਅੱਛਾ, 16 ਕੁੱਚੇ ਤੋਂ ਆਏ ਹੋ, ਗੜ੍ਹ ਚੋਂ ਆਏ ਹੋ ਲੁਧਿਆਣੇ।
ਹਾਂਜੀ, ਮੇਰੇ ਮਤਲਬ ਪੋਟੀ ਦੀ ਪ੍ਰੋਬਲਮ ਹੈ, ਮਤਲਬ ਜੋ ਖਾਣਾ ਖਾਂਦਾ ਨਾ, ਹੱਥੋਂ ਹੱਥ ਪੋਟੀ ਲੱਗਦੀ।
ਕੀ ਪ੍ਰੋਬਲਮ ਲੈ ਕੇ ਆਏ ਹੋ? ਕੀ ਪ੍ਰੋਬਲਮ ਕੀ ਹੈ ਜੀ? ਅੱਛਾ, ਫਿਰ ਤਾਂ ਤੁਹਾਨੂੰ IBS ਸੰਗ੍ਰਹਿਣੀ ਹੋਈ ਹੋਈ ਹੈ।
ਹਾਂ, ਲੀਵਰ 'ਚ ਪ੍ਰੋਬਲਮ ਹੈ।
ਅੱਛਾ, ਮਤਲਬ ਕੁਝ ਵੀ ਖਾਦਾ ਕੁਝ ਵੀ ਪੀਤਾ ਨਾਲ ਦੀ ਨਾਲ ਪਖਾਨਾ ਜਾਣਾ ਪੈਂਦਾ।
ਹਾਂਜੀ, ਨਹੀਂ, ਅਜੇ ਤੀਜੀ ਵਾਰ ਆਇਆ ਇੱਥੇ।
ਪਹਿਲੀ ਵਾਰ ਆਏ ਹੋ? ਕੁਝ ਫਰਕ ਲੱਗਿਆ?
ਮਾੜਾ ਮੋਟਾ ਫਰਕ ਲੱਗਿਆ ਦਿਖਾਣਾ।
ਕਿੰਨੀ ਪੁਰਾਣੀ ਸੰਗ੍ਰਹਿਣੀ ਹੈ ਤੁਹਾਡੇ ਕੋਲ?
ਇਹ ਇੱਕ ਮਹੀਨੇ ਤੋਂ ਲੈ ਰਿਹਾ ਇੱਥੇ ਦਵਾਈ।
ਨਹੀਂ, ਤੁਹਾਨੂੰ ਪ੍ਰੋਬਲਮ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਪ੍ਰੋਬਲਮ ਨੂੰ 6 ਮਹੀਨਾ
ਉਹਦੇ ਨਾਲ ਤਾਂ ਵਜ਼ਨ ਬੜਾ ਉੱਡ ਗਿਆ ਹੋਊਗਾ ਤੁਹਾਡਾ, ਵਜ਼ਨ ਘਟ ਜਾਂਦਾ।
ਘਟ ਗਿਆ ਮੇਰਾ, ਫਿਰ ਆਨਲਾਈਨ ਕੱਢ ਗਿਆ, ਫਿਰ ਇੱਥੇ ਆਇਆ ਤੇ ਮਾੜਾ ਮੋਟਾ ਥੋੜਾ ਫਰਕ ਪੈ ਰਿਹਾ।
ਮਤਲਬ ਕੀ ਫਰਕ ਹੈਗਾ ਤੁਹਾਨੂੰ?
ਇਹ ਹੈ ਕਿ ਪਹਿਲੇ ਪੋਟੀ ਪਤਲੀ ਲੱਗਦੀ ਤੇ ਹੁਣ ਗਾੜੀ ਲੱਗਦੀ ਹੈ।
ਅੱਛਾ, ਮਤਲਬ ਹੁਣ ਥੋੜੀ ਟਾਈਟ ਹੋ ਗਈ, ਪਹਿਲਾਂ ਜਿਹੜਾ ਪਤਲੀ ਆਉਂਦੀ ਸੀ।
ਹਾਂਜੀ ਹਾਂਜੀ,
ਮਤਲਬ ਹੁਣ ਖਾ ਪੀ ਕੇ ਥੋੜਾ ਟਾਈਮ ਲੰਘਣਾ ਲੱਗਿਆ ਜਾਂ ਨਹੀਂ ਲੱਗਣ ਲੱਗਿਆ?
ਮਤਲਬ ਜਿੱਦਾਂ ਪਹਿਲਾਂ ਖਾਣਾ ਖਾ ਕੇ ਤੁਰੰਤ ਜਾਣਾ ਪੈਂਦਾ ਸੀਗਾ, ਹੁਣ ਮੈਂ ਘੰਟਾ ਡੇਢ ਘੰਟਾ।
ਪੈਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਅਸੀਂ ਯੋਧਾ ਸਿੰਘ ਹੋਰਾਂ ਨਾਲ ਗੱਲਬਾਤ ਕਰਕੇ ਤੁਹਾਡੀ ਗੱਲਬਾਤ ਕਰਵਾਵਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਦਿੱਕਤਾਂ ਪਰੇਸ਼ਾਨੀਆਂ ਲੋਕ ਲੈ ਕੇ ਆਉਂਦੇ ਨੇ ਇੱਥੇ। ਮਾਫ ਕਰਨਾ ਜੀ, ਅਸੀਂ ਬਗੈਰ ਦੱਸੇ ਤੁਹਾਨੂੰ ਆ ਗਏ, ਪਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਲੋਕ ਇੱਥੇ ਲੈ ਕੇ ਆਉਂਦੇ ਨੇ। ਅਸੀਂ ਸਮਝਾਂਗੇ ਕਿਸ ਚੀਜ਼ ਨਾਲ ਤੁਸੀਂ ਕਿਸ ਤਰੀਕੇ ਨਾਲ ਔਰ ਕਿਵੇਂ ਤੁਸੀਂ ਉਹਨਾਂ ਦਾ ਇਲਾਜ ਕਰਦੇ ਹੋ। ਜ਼ਿਆਦਾਤਰ ਤੁਸੀਂ ਨੁਸਖੇ ਟੋਟਕੇ ਫਾਰਮੂਲੇ ਨਾਲ ਹੀ ਕੰਮ ਚਲਾ ਦਿੰਦੇ ਹੋ।
ਫਰੂਕੀ ਸਾਹਿਬ, ਸਾਡੀ ਕੋਸ਼ਿਸ਼ ਨਾ ਬਜ਼ੁਰਗਾਂ ਦੇ, ਬੜਾ ਇੱਕ ਸੌਖਾ ਜਿਹਾ ਤੁਹਾਨੂੰ ਦੱਸਦੇ ਹਾਂ, ਬਜ਼ੁਰਗਾਂ ਨੇ ਇੱਕੋ ਹੀ ਅਸੂਲ ਦਿੱਤਾ ਜੀ।
ਹੂੰ
ਉਹ ਕਹਿੰਦੇ ਮਰੀਜ਼ ਦੀ ਜਗ੍ਹਾ ਤੁਸੀਂ ਬੈਠੇ ਹੋ ਤੇ ਮਰੀਜ਼ ਤੁਹਾਡੀ ਜਗ੍ਹਾ ਬੈਠਾ।
ਹੂੰ ਹੂੰ ਹੂੰ
ਹੁਣ ਦੱਸੋ ਜੀ ਕਰਦਾ ਠੱਗੀ ਲਾਉਣ ਦਾ? ਹੁਣ ਦੱਸੋ ਜੀ ਕਰਦਾ ਕਿਸੇ ਨੂੰ ਬੇਵਕੂਫ ਬਣਾ ਕੇ ਦਵਾਈਆਂ ਦੇਣ ਦਾ?
ਹੂੰ ਹੂੰ ਹੂੰ
ਤੇ ਜਦੋਂ ਆਪਾਂ ਸੋਚਦੇ ਵੀ ਨਹੀਂ ਕੱਲ੍ਹ ਨੂੰ ਕੰਡਾ ਬੀਜਾਂਗੇ ਤੇ ਵੱਢਾਂਗੇ, ਉਹ ਫਿਰ ਨੁਕਸਾਨ ਦਊਗਾ।
ਹੂੰ ਹੂੰ ਠੀਕ ਹੈ।
ਸੋ ਸਾਡੀ ਕੋਸ਼ਿਸ਼ ਬੜੀ ਸੌਖੀ ਜਿਹੀ ਹੁੰਦੀ ਹੈ ਵੀ ਇੱਕ ਬੰਦੇ ਨੂੰ ਠੀਕ ਕਰੋ, ਤੇ ਜਦੋਂ ਇੱਕ ਬੰਦਾ ਠੀਕ ਹੋ ਗਿਆ, ਉਹਨੇ ਆਪੇ ਹੀ ਆਪਦੇ ਪਰਿਵਾਰ ਦੇ ਵਿੱਚ ਅੱਗੇ ਦੇ ਅੱਗੇ ਦੱਸਣਾ ਵੀ ਭਾਈ ਮੈਨੂੰ ਫਰਕ ਪਿਆ, ਜਾਂ ਮੈਂ ਠੀਕ ਹੋਇਆ, ਜਾਂ ਨਹੀਂ ਵੀ ਠੀਕ ਹੋਏ, ਤੇ ਉਸ ਹਿਸਾਬ ਨਾਲ ਫਿਰ ਲੋਕਾਂ ਤੱਕ ਉਹ ਮੈਸੇਜ ਪਹੁੰਚ ਜਾਂਦਾ।
ਹੂੰ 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 ਠੀਕ ਹੈ। ਹੂੰ ਠੀਕ ਹੈ। ਜੀ ਜੀ ਜੀ।
ਸਾਡੇ ਨਾਲ ਜਿਹੜੇ ਭੈਣ ਜੀ ਹੈਗੇ ਨੇ ਸਰਬਜੀਤ ਜੀ, ਤੁਸੀਂ ਇੱਕ ਵਾਰੀ ਇਹਨਾਂ ਤੋਂ ਵੀ ਪੁੱਛ ਸਕਦੇ ਹੋ।
ਅੱਛਾ ਜੀ।
ਇਹਨਾਂ ਦੀ
ਜੀ, ਕੀ ਪ੍ਰੋਬਲਮ ਸੀ ਇਹਨਾਂ ਨੂੰ?
ਇਹਨਾਂ ਨੂੰ
ਤੁਹਾਡੇ ਮੁਤਾਬਕ, ਤੁਸੀਂ ਡਾਕਟਰ ਦੇ ਬਤਾਓ ਨਾ, ਭੈਣ ਜੀ ਤੋਂ ਤੁਸੀਂ ਪੁੱਛ ਲੈਂਦੇ ਆ, ਤੁਹਾਡੇ ਮੁਤਾਬਕ ਕੀ ਪ੍ਰੋਬਲਮ ਲੈ ਕੇ ਆਏ ਸੀਗੇ?
ਇੱਕ ਤਾਂ ਮੇਨ ਸਭ ਤੋਂ ਵੱਡਾ ਜਿਹੜਾ ਸਾਨੂੰ ਮਤਲਬ ਪ੍ਰੋਬਲਮ ਆਈ ਸੀਗੀ ਵੀ ਡਾਕਟਰਾਂ ਨੇ ਇਹਨਾਂ ਦਾ ਦੇਸੀ ਘਿਓ ਬੰਦ ਕਰਤਾ ਸੀਗਾ। ਤੇ ਜਦੋਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਦੇਸੀ ਘਿਓ ਸ਼ੁਰੂ ਕਰੋ, ਤੇ ਇਹ ਬਹੁਤ ਸਾਨੂੰ ਟਾਈਮ ਲੱਗਿਆ ਇਹਨਾਂ ਨੂੰ ਸਮਝਾਉਣ ਦੇ ਵਿੱਚ ਵੀ ਦੇਸੀ ਘਿਓ ਤੁਸੀਂ ਸ਼ੁਰੂ ਕਰੋ, ਤੁਹਾਡੇ ਲਈ ਫਾਇਦੇਮੰਦ।
ਅੱਛਾ। ਹੂੰ ਠੀਕ ਹੈ।
ਮੈਂ ਵੀ ਜਿਵੇਂ ਸਮਝਾ ਦਿਆਂ, ਮੈਂ ਹਰ ਰੋਜ਼ ਇੱਕ ਪੇਨ ਕਿਲਰ ਲੈਂਦੀ ਸੀ, ਹਰ ਰੋਜ਼।
ਹਰ ਰੋਜ਼?
ਹਰ ਰੋਜ਼ ਮੈਨੂੰ ਪੇਨ ਕਿਲਰ ਲੈਣੀ ਪੈਂਦੀ ਸੀ ਵੀ ਮੇਰੇ ਬਸ ਮੇਰੇ ਲੀਵਰ 'ਚ ਵੀ ਹੈਗੀ ਆ, ਰਿਪੋਰਟਾਂ ਵੀ ਪਈਆਂ, ਤੁਸੀਂ ਦੇਖ ਲਓ।
ਅੱਛਾ ਜੀ, ਕੀ ਪ੍ਰੋਬਲਮ ਕੀ ਸੀ ਜੀ? ਅੱਛਾ ਜੀ। ਨਹੀਂ, ਅਸੀਂ ਡਾਕਟਰ ਨਹੀਂ ਹੈਗੇ ਜੀ।
ਵੀ ਵੈਸੇ ਮੈਨੂੰ ਹਾਂ ਨਹੀਂ ਵੀ ਜੇ ਉਹ ਵੀ ਮੈਨੂੰ ਜਾਣੀ ਇੰਨੀ ਥਕਾਵਾ ਰਹਿੰਦਾ ਸੀ ਹਰ ਵਕਤ, ਥਕੇਵਾਂ ਬਹੁਤ ਜ਼ਿਆਦਾ, ਵੀ ਥੱਕੀ ਥੱਕਿਆ ਸਰੀਰ।
ਜੀ ਜੀ ਜੀ। ਅੱਛਾ ਜੀ।
ਪੇਨ ਕਿਲਰ ਮੈਨੂੰ ਸ਼ਾਮ ਨੂੰ ਤਾਂ ਲੈਣੀ ਪੈਂਦੀ।
ਨਹੀਂ, ਫਿਰ ਸਰੀਰ ਥੱਕਣ ਨਾਲ ਪੇਨ ਕਿਲਰ ਦਾ ਕੀ ਕੰਸਰਨ ਭੈਣ ਜੀ?
ਲੱਤਾਂ ਦੁਖਣ ਲੱਗ ਜਾਂਦੀਆਂ ਸ਼ਾਮ ਤੱਕ ਤਾਂ, ਨਾਲ ਕੋਈ ਇੰਨਾ ਕੰਮ ਵੀ ਨਹੀਂ ਹੈਗਾ। ਪਤਾ ਨਹੀਂ ਮੈਂ ਜਿਸ ਦਿਨ ਦੀ ਆਹ ਦਵਾਈ ਖਾਂਦੀ ਮੈਂ
ਨਹੀਂ, ਕੰਮ ਨਾ ਕਰਨ ਕਰਕੇ ਲੱਤਾਂ ਦੁਖਦੀਆਂ ਸੀ, ਕੰਮ ਕਰਨ ਕਰਕੇ ਲੱਤਾਂ?
ਕੰਮ ਚਾਹੇ ਨਹੀਂ ਵੀ ਕਰਦੇ ਸੀ, ਚੱਲ ਆਪਾਂ ਕਹਿੰਦੇ ਕੰਮ ਨਾਲ ਥੱਕ ਕੇ ਤਾਂ ਦੁਖਦੀ ਨਹੀਂ, ਇਹ ਨਹੀਂ ਵੀ ਸੀ ਕਰਦੇ, ਮੈਨੂੰ ਪੇਨ ਕਿਲਰ ਰੋਜ਼ ਖਾਣੀ ਪੈਂਦੀ ਸੀ।
ਠੀਕ ਹੈ, ਠੀਕ ਹੈ। ਹੁਣ ਖਹਿੜਾ ਛੁੱਟ ਗਿਆ ਤੁਹਾਡਾ?
ਬਿਲਕੁਲ।
ਕੀ ਬਾਤ ਹੈ।
ਹਾਂ,
ਕਿੰਨੇ ਟਾਈਮ ਚ ਖਹਿੜਾ ਛਡਾਤਾ ਇਹਨਾਂ ਨੇ?
ਇਹਨਾਂ ਨੇ ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੁਡਾਤਾ ਇਹਨਾਂ ਨੇ ਤਾਂ। ਮੈਂ ਤਾਂ ਕਹਿੰਦੀ ਮੇਰੇ ਕੋਲ ਸ਼ਬਦ ਹੀ ਨਹੀਂ ਇਹਨਾਂ ਵਾਸਤੇ ਕੁਛ ਕਹਿਣ ਨੂੰ।
ਕੀ ਬਾਤ।
ਸਾਡੇ ਪਰਿਵਾਰ 'ਚ ਪਹਿਲਾਂ ਮੇਰੇ ਦੋ ਬ੍ਰਦਰ ਨੇ, ਮੇਰੇ ਵੱਡੇ ਬ੍ਰਦਰ ਨੂੰ ਕਿਸੇ ਬਹੁਤ ਡਾਕਟਰਾਂ ਕੋਲ ਅਸੀਂ ਗਏ ਹਾਂ, ਉਹਨਾਂ ਦੇ ਲੀਵਰ 'ਚ ਇਨਫੈਕਸ਼ਨ ਹਰ ਵਾਰ ਆਉਂਦੀ ਸੀ ਪੱਕਾ।
ਅੱਛਾ ਜੀ। ਠੀਕ ਹੈ, ਠੀਕ ਹੈ।
ਹੁਣ 3 ਮਹੀਨੇ ਰਸਤਾ ਨੇ ਦਵਾਈ ਖਵਾਈ ਹੈ, 3 ਮਹੀਨੇ ਬਾਅਦ ਹੁਣ ਰਿਪੋਰਟਾਂ ਨੋਰਮਲ ਨੇ।
ਹੂੰ ਹੂੰ 3 ਮਹੀਨੇ?
3 ਮਹੀਨੇ ਬਾਅਦ। ਮੈਂ ਹਰ ਇੱਕ ਨੂੰ ਦੱਸਦੀ ਹਾਂ ਵੀ ਮੇਰੇ ਬ੍ਰਦਰ ਨੂੰ ਲੀਵਰ 'ਚ ਇਨਫੈਕਸ਼ਨ ਰਹਿੰਦੀ ਹੋਈ ਸੀ,
ਕੀ ਬਾਤ ਹੈ। ਅੱਛਾ
ਅਸੀਂ ਆ ਵੀ ਰਿਪੋਰਟ ਕਰਾਉਣੀ ਬਸ ਉਹ ਆਉਣੀ ਹੋਈ ਲੀਵਰ 'ਚ ਪੱਕਾ। ਅਸੀਂ ਕੋਈ ਲੀਵਰ ਦਾ ਸਪੈਸ਼ਲਿਸਟ ਡਾਕਟਰ ਨਹੀਂ ਛੱਡਿਆ ਸੀ।
ਅੱਛਾ, ਤੇ ਹੁਣ ਬਿਲਕੁਲ ਠੀਕ ਨੇ?
ਜੇ ਹੁਣ ਬਿਲਕੁਲ 3 ਮਹੀਨੇ ਡਾਕਟਰ ਸਾਹਿਬ ਨੇ ਦਵਾਈ ਖਵਾਈ, 3 ਮਹੀਨੇ ਬਾਅਦ ਹੁਣ ਰਿਪੋਰਟਾਂ ਨੋਰਮਲ ਆਈ।
ਇਹ ਤਾਂ ਕਹਿੰਦੇ ਜੀ 45 ਦਿਨਾਂ ਚ ਰਿਪੋਰਟਾਂ ਨਾਰਮਲ ਕਰ ਦਿੰਦੇ ਆ।
ਸਾਨੂੰ ਇਹੀ ਬਹੁਤ ਜਾਣੀ ਖੁਸ਼ੀ ਹੋਈ ਹੈ ਵੀ ਐਡੀ ਵੱਡੀ ਪ੍ਰੋਬਲਮ ਸੀ ਉਹਨਾਂ ਨੂੰ, ਵੀ ਜਿਹੜੀ ਬਿਲਕੁਲ ਨੋਰਮਲ, ਦਵਾਈ ਵੀ ਇਹਨਾਂ ਨੇ ਬੰਦ ਕਰਤੀ ਉਹਦੀ।
ਜੀ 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 ਜੀ। ਨਹੀਂ, ਪ੍ਰੋਬਲਮ ਤਾਂ ਫਿਰ ਤੁਹਾਡੇ ਲਈ ਵੀ ਇਹ ਰੋਜ਼ ਪੇਨ ਕਿਲਰ ਖਾਣਾ ਤਾਂ ਬੜੀ, ਉਹ ਤਾਂ ਕਿਡਨੀਆਂ ਤੇ ਅਸਰ ਪੈਂਦਾ ਹੈ।
ਹਾਂਜੀ, ਉਹ ਹਾਂ ਉਹ ਕਿੰਨੇ, ਹਾਂਜੀ ਕਿੰਨੇ ਦੀ ਮੈਨੇ ਸਰਜਰੀ ਹੋਈ ਹੋਈ ਹੈ ਡਿਸਕ ਦੀ।
ਤੁਹਾਡੀ? ਅੱਛਾ ਜੀ, ਠੀਕ ਹੈ।
ਹਾਂਜੀ, ਪਹਿਲਾਂ 10 ਸਾਲ ਪਹਿਲਾਂ, ਕੁਛ ਉਹਦੇ ਕਰਕੇ ਮੈਨੂੰ ਵੀਕਨੈਸ 'ਚ ਸੀ ਜ਼ਿਆਦਾ।
ਅੱਛਾ, ਉਹਦੇ ਕਰਕੇ ਵੀ ਫਿਰ ਇਸ਼ੂ ਹੋ ਜਾਂਦਾ।
ਹਾਂ, ਉਹਦੇ ਕਰਕੇ ਵੀ ਸੀ, ਪਰ ਮੈਨੂੰ ਹੁਣ ਲੱਗਦਾ ਨਹੀਂ ਮੇਰੀ ਸਰਜਰੀ ਹੋਈ ਹੈ।
ਕੀ ਬਾਤ ਹੈ, ਕੀ ਬਾਤ।
ਇਹ ਮੈਨੂੰ ਵੈਸੇ ਹਰੇਕ ਡਾਕਟਰ ਕਹਿੰਦਾ ਸੀ ਵੀ ਘਿਓ ਨਹੀਂ ਖਾਣਾ, ਵੀ ਕੋਈ ਵੀ ਤਾਂ ਤਾਕਤ ਵਾਲੀ ਚੀਜ਼ ਨਹੀਂ ਖਾਣੀ, ਵੀ BP ਵੱਧ ਜਾਂਦਾ ਮੇਰਾ ਕਦੇ।
ਅੱਛਾ ਜੀ,
ਪਰ ਡਾਕਟਰ ਸਾਹਿਬ ਨੇ ਮੈਨੂੰ ਆਹ ਦੇ ਪਰਚੀ 'ਤੇ ਸਪੈਸ਼ਲ ਲਿਖਿਆ ਵੀ ਦੇਸੀ ਘਿਓ ਪੱਕਾ ਖਾਣਾ। ਹੁਣ ਮੈਂ ਖਾਂਦੀ ਵੀ ਆ।
ਹੁਣ ਕੋਈ ਦਿੱਕਤ ਨਹੀਂ?
ਨਹੀਂ, BP ਵੀ ਨਹੀਂ ਵਧਿਆ।
ਜੀ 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 ਜੀ।
ਹਾਂਜੀ, ਵਧੀਆ ਲੱਗਿਆ। ਮੈਂ ਕਿਹਾ ਮੈंने ਰਸਨ, ਮੈਂ ਕਿਹਾ ਮੇਰੇ ਵਾਲ ਝੜਨ ਲੱਗ ਗਏ, ਕਹਿੰਦੇ ਵੀ ਖੁਸ਼ਕੀ ਵੀ ਤੁਸੀਂ ਖਾਂਦੇ, ਤਾਂ ਮੈਂ ਦਹੀਂ ਨਹੀਂ ਸੀ ਕਦੇ ਖਾਧਾ ਨਾ। ਮੈਂ ਕਿਹਾ ਸੀ ਮੈਨੂੰ ਖੰਘ ਹੋ ਜਾਂਦੀ ਆ।
ਅੱਛਾ, ਹੁਣ ਸਾਰਾ ਕੁਝ ਖਾਂਦੇ ਹੋ?
ਹੁਣ ਸਾਰਾ ਕੁਛ ਖਾਂਦੀ ਹਾਂ ਦੱਸ।
ਕੀ ਬਾਤ।
ਮੈਂ ਦੁੱਧ ਵੀ ਪੀਂਦੇ ਨੇ, ਮੈਂ ਦੋ ਟਾਈਮ ਦਵਾਈ ਦੁੱਧ ਨਾਲ ਦਿੱਤੀ ਆ। ਕਹਿੰਦੇ ਸਵੇਰੇ ਵੀ ਦੁੱਧ ਨਾਲ ਲੈਣੀ ਆ, ਸ਼ਾਮ ਨੂੰ ਵੀ। ਹੁਣ ਮੈਂ ਮੈਨੂੰ ਐਂ ਮੈਂ ਦਵਾਈ ਦੁੱਧ ਨਾਲ ਲੈਣੀ। ਮੈਂ ਦੱਸ ਵੀ ਮੈਨੂੰ ਬਹੁਤ,
ਅੱਛਾ, ਕਿੰਨੇ ਟਾਈਮ ਬਾਅਦ ਦੇਸੀ ਘੀ ਟੇਸਟ ਕੀਤਾ ਤੁਸੀਂ?
ਮੈਨੂੰ ਤਾਂ ਪਤਾ ਹੀ ਨਹੀਂ ਕਿੰਨਾ ਟਾਈਮ ਹੋ ਗਿਆ ਸੀ। ਮੈਂ ਰੋਟੀ ਵੀ ਨਹੀਂ ਸੀ, ਮੈਂ ਤੁਹਾਨੂੰ ਦੱਸਾਂ ਵੀ ਕਦੇ ਚੋਪੜੀ ਹੋਈ ਨਹੀਂ ਸੀ ਖਾਧੀ।
ਓਏ ਹੋਏ, ਹੂੰ ਹੂੰ ਹੂੰ,
ਮੈਂ ਰੋਟੀ ਵੀ ਬਗੈਰ ਚੋਪੜੀ ਖਾਂਦੀ ਸੀ। ਹੁਣ ਮੈਂ ਖੁੱਲ੍ਹ ਕੇ ਜਾਣੀ ਜ਼ਿੰਦਗੀ ਜਿਉਣੀ ਹੈ ਵੀ ਹਾਂ ਮੈਂ ਦੇਸੀ ਘਿਓ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ।
ਬਹੁਤ ਵਧੀਆ ਲੱਗਿਆ। ਹਾਂ, ਇਹ ਮੇਰੇ ਸਿਸਟਰ ਨੇ।
ਨਾਲ ਕੌਣ ਆਏ ਨੇ ਤੁਹਾਡੇ? ਅੱਛਾ
ਅੱਜ ਮੈਂ ਇਹਨਾਂ ਨੂੰ ਲੈ ਕੇ ਆਈ ਵੀ ਮੈਂ ਬਹੁਤ ਠੀਕ ਹਾਂ, ਵੀ ਮੈਂ ਤੁਹਾਨੂੰ ਉੱਥੇ ਲੈ ਕੇ ਜਾਊਂ।
ਅੱਛਾ, ਤੁਹਾਡੇ ਵੱਡੇ ਨੇ ਛੋਟੇ ਸਿਸਟਰ ਨੇ?
ਮੇਰੇ ਵੱਡੇ ਸਿਸਟਰ ਨੇ ਵੀ ਇਹ ਦਵਾਈ ਆ
ਅੱਛਾ, ਨਹੀਂ ਲੱਗਦੇ ਤਾਂ ਛੋਟੇ ਨੇ।
ਇਹ ਅੰਗਰੇਜ਼ੀ ਦਵਾਈ ਖਾਂਦੇ ਨੇ।
ਮੈਂ ਘਿਓ ਖਾਂਦੀ ਹਾਂ, ਖਾਂਦੀ ਨਹੀਂ।
ਮੈਂ ਕਿਹਾ ਵੀ ਅੰਗਰੇਜ਼ੀ ਦਵਾਈ ਹੈ ਨਾ ਵੀ ਤੁਸੀਂ ਖਾਂਦੇ ਹੋ ਇੰਨੀ, ਵੀ ਬਿਲਕੁਲ ਬੰਦ ਕਰ ਦਿੰਦੇ ਨੇ ਅੰਗਰੇਜ਼ੀ ਦਵਾਈ।
ਇਹਨਾਂ ਨੂੰ ਕੀ ਪ੍ਰੋਬਲਮ ਹੋਈ ਹੈ? ਚਲੋ ਇਹਨਾਂ ਕੋਲੋਂ ਵੀ ਆਪਾਂ ਪੁੱਛਦੇ ਹਾਂ, ਭੈਣ ਜੀ ਵੀ ਸਾਡੇ ਨਾਲ ਆਏ ਨੇ। ਪਹਿਲਾਂ ਤਾਂ ਇਹਨਾਂ ਦੀ ਭੈਣ ਦੀ ਹਾਲਤ ਪੁੱਛਾਂਗੇ ਤੇ ਫਿਰ ਸਾਡੇ ਭੈਣ ਜੀ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਤੁਹਾਡੀ ਸਿਸਟਰ ਨੂੰ ਕੀ ਪ੍ਰੋਬਲਮ ਹੋਈ ਸੀ?
ਇਹਨਾਂ ਨੂੰ ਜਦੋਂ ਦਾ ਇਹਨਾਂ ਦਾ ਆਪਰੇਟ ਹੋਇਆ, ਉਦੋਂ ਦੀ ਇਹਨੂੰ ਮਤਲਬ ਇਹਨਾਂ ਨੂੰ ਵੀਕਨੈਸ ਸੀ ਬਹੁਤ ਜ਼ਿਆਦਾ, ਹੈ ਨਾ।
ਅੱਛਾ ਜੀ,
ਉਹ ਵੀ ਘੱਟ ਖੁਰਾਕ ਖਾਣ ਕਰਕੇ ਜਾ ਲਓ ਜਾਂ ਫਿਰ healthy ਨਹੀਂ ਕੁਛ ਖਾਂਦੀ ਸੀ, ਹੈ ਨਾ।
ਠੀਕ ਹੈ।
ਅੱਜ ਜਦੋਂ ਹੁਣ ਡਾਕਟਰ ਸਾਹਿਬ ਨੇ ਸਾਰਾ ਕੁਛ ਦੱਸਿਆ ਤਾਂ ਇਹ ਖਾਣ ਲੱਗ ਗਏ ਤਾਂ ਥੋੜ੍ਹਾ ਆਪਣੇ ਆਪ ਫਰਕ।
ਨਹੀਂ ਹੁਣ ਤੁਹਾਡੇ ਘਰੇ ਆ ਕੇ ਕਹਿੰਦੇ ਨੇ ਵੀ ਲਿਆਓ ਵੀ ਤੇ 21 ਦਾ ਚਮਚਾ ਪਾਈਏ ਸਬਜ਼ੀ ਦਾਲ 'ਚ।
ਹੁਣ ਮੈਨੂੰ ਤਾਂ ਫੋਨ 'ਤੇ ਹੀ ਦੱਸਤਾ ਸੀ ਇਹਨੇ, ਕਿਉਂਕਿ ਟਾਈਮ ਥੋੜ੍ਹਾ ਹੀ ਹੋਇਆ ਹਲੇ, ਬਹੁਤਾ ਟਾਈਮ ਨਹੀਂ ਹੋਇਆ ਦਵਾਈ ਲੈ ਕੇ ਨੂੰ। ਅਸੀਂ ਮਿਲੇ ਨਹੀਂ ਸੀ, ਅਸੀਂ ਅੱਜ ਹੀ ਮਿਲੇ ਹਾਂ। ਫੋਨ 'ਤੇ ਹੀ ਦੱਸਤਾ ਸੀ ਵੀ ਤੁਸੀਂ ਵੀ ਉੱਥੇ ਜਾਓ ਅਤੇ ਠੀਕ ਹੋ ਜਾਓਗੇ।
ਹੂੰ। ਅੱਛਾ, ਸਿਹਤ ਦਾ ਫਰਕ ਲੱਗਿਆ ਤੁਹਾਨੂੰ ਇਹਨਾਂ ਦੀ ਤਾਂ?
ਹਾਂ, ਹੁਣ ਤਾਂ ਵਧੀਆ, ਫੋਨ 'ਤੇ ਵਧੀਆ ਗੱਲ ਕਰਦੇ ਨੇ, ਪਹਿਲਾਂ ਤਾਂ ਜਮਾਂ ਹੀ ਥੱਕੇ ਹੀ ਰਹਿੰਦੇ ਸੀ ਇਹ।
ਅੱਛਾ, ਤੇ ਹੁਣ ਫਿਰ ਘਰੇ ਕੰਮਕਾਰ ਸਾਰਾ ਹੱਥ ਵਟਾਉਂਦੇ ਨੇ?
ਹਾਂਜੀ, ਬਹੁਤ ਵਧੀਆ ਕਰਦੇ ਨੇ, ਹਾਂਜੀ, ਬਹੁਤ ਵਧੀਆ, ਹਾਂਜੀ ਹਾਂ, ਬਹੁਤ ਵਧੀਆ ਕਰਦੇ ਨੇ, ਹਾਂਜੀ।
ਸਾਰੇ ਕਰਦੇ ਨੇ ਕੰਮ। ਜੀ ਜੀ, ਚਲੋ ਦੋਸਤੋ, ਤੁਸੀਂ ਦੇਖੋ ਮਹਿਜ਼ ਦੇਸੀ ਘੀ ਦੇ ਕਮਾਲ ਨਾਲ ਔਰ vaid ਯੋਧਾ ਸਿੰਘ ਹੋਰਾਂ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਕਾਫੀ ਜ਼ਿਆਦਾ ਸਾਡੀ ਭੈਣ ਸਰਬਜੀਤ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਉਹ ਦੂਰ ਹੋਈ ਹੈ। ਭੈਣ ਜੀ, ਜਿਹੜੇ ਤੁਹਾਨੂੰ ਵੇਖ ਰਹੇ ਨੇ ਇਸ ਵੇਲੇ, ਤੁਹਾਡੇ ਵਾਂਗੂ ਦੇਸੀ ਘੀ ਖਾਣ ਤੋਂ ਡਰਦੇ ਸੀ, ਦੁੱਧ ਪੀਣ ਤੋਂ ਡਰਦੇ ਸੀ, ਮਲਾਈ ਖਾਣ ਤੋਂ, ਮੱਖਣ ਖਾਣ ਤੋਂ ਡਰਦੇ ਸੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਨਹੀਂ, ਮੈਂ ਕਹਿੰਦੀ ਡਰੋ ਨਾ, ਵੀ ਡਾਕਟਰ ਆਪਾਂ ਨੂੰ ਡਰਾ ਦਿੰਦੇ ਨੇ ਨਾ ਵੀ ਦੇਸੀ ਘੀ ਨਹੀਂ ਖਾਣਾ, BP ਵੱਧਦਾ ਜਿਹਦਾ।
ਹੂੰ ਹੂੰ,
ਪਰ ਨਹੀਂ, ਮੈਂ ਨਹੀਂ ਕਹਿੰਦੀ ਵੀ ਬਹੁਤ ਗੁੱਡ ਆ ਦੇਸੀ ਘੀ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ।
ਫਾਰੂਕੀ ਸਾਹਿਬ, ਇੱਕ ਗੱਲ ਹੋਰ ਹੈ, ਇਹਨਾਂ ਨੇ ਇੰਨੀ ਗੱਲ ਬੋਲੀ, ਇਹ ਬਹੁਤ ਦਲੇਰੀ ਵਾਲਾ ਕੰਮ ਆ, ਕਿਉਂਕਿ ਸਾਨੂੰ ਬਹੁਤ ਟਾਈਮ ਲੱਗਿਆ ਇਹਨਾਂ ਨੂੰ ਸਮਝਾਉਣ ਦੇ ਵਿੱਚ ਵੀ ਤੁਸੀਂ ਬਿਲਕੁਲ ਬੇਫਿਕਰ ਰਹੋ, ਕਿਉਂ ਟੈਨਸ਼ਨ ਲੈਂਦੇ ਹੋ।
ਜੀ। ਹੂੰ ਜੀ ਜੀ ਜੀ, ਸਹੀ ਗੱਲ। ਠੀਕ ਹੈ।
ਪਰ ਉਹ
ਤੁਸੀਂ ਦੇਸੀ ਘੀ ਉਹਦੇ ਵਿੱਚ ਵੀ ਮਿਲਾ ਕੇ ਪਾਣੀ ਵਾਲਾ ਨੁਸਖਾ ਦਿੱਤੇ ਸੀ ਤੁਸੀਂ?
ਪਾਣੀ ਦੇ ਵਿੱਚ ਵੀ ਦੱਸਿਆ। ਬਿਲਕੁਲ ਬਿਲਕੁਲ। ਤੇ ਉਹਦੇ ਮੈਂ ਤੁਹਾਨੂੰ ਦੱਸਦਾ, ਡਾਕਟਰ ਸਾਨੂੰ ਡਰਾ ਹੀ ਇੰਨਾ ਦਿੰਦੇ ਆ ਵੀ ਉਹ ਕਹਿੰਦੇ ਤੁਸੀਂ ਟੈਨਸ਼ਨ ਕਾਹਤੋਂ ਲੈਂਦੇ ਹੋ, ਆਹ ਗੋਲੀ ਖਾਓ, ਆਹ ਗੋਲੀ ਖਾ ਲਈ ਤੁਸੀਂ ਬਿਲਕੁਲ ਠੀਕ ਹੋ।
ਠੀਕ ਹੈ ਜੀ। ਹੂੰ ਹੂੰ ਹੂੰ,
ਤੁਹਾਨੂੰ ਨਹੀਂ, ਤੁਹਾਤੋਂ ਵੀ ਨਾ ਹੋਰ ਬਹੁਤ ਤੁਹਾਨੂੰ ਦੱਸਿਆ ਜੀ।
ਹੈ ਜੀ।
ਮੈਂ ਤੁਹਾਤੋਂ ਵੀ ਨਾ ਬਹੁਤ ਤੁਹਾਨੂੰ ਦੱਸਿਆ ਵੀ ਡਾਕਟਰ ਸਾਹਿਬ ਤੋਂ ਬਹੁਤ ਮੈਂ ਠੀਕ ਹੋਈ ਹਾਂ।
ਅੱਛਾ, ਕੈਮਰੇ ਤੇ ਅੱਜ ਪਹਿਲੀ ਵਾਰ ਦੱਸਿਆ, ਹੁਣ ਤੇ ਤੁਹਾਡਾ ਸੁਨੇਹਾ ਪੂਰੀ ਦੁਨੀਆ 'ਚ ਚਲਾ ਜਾਣਾ।
ਹਾਂਜੀ ਜੀ ਹਾਂਜੀ, ਵਧੀਆ ਗੱਲ।
ਤੇ ਜਿਹੜੇ ਸਾਡੀਆਂ ਭੈਣਾਂ ਤੁਹਾਡੇ ਵਾਂਗੂ ਦਿੱਕਤ ਪਰੇਸ਼ਾਨੀ 'ਚ ਰੋਜ਼ ਪੇਨ ਕਿਲਰ ਖਾਂਦੀਆਂ ਨੇ, ਤੇ ਉਹਨਾਂ ਦਾ ਅਸੀਂ ਇੱਕ ਦਾ ਵੀ ਖਹਿੜਾ ਛਡਾਤਾ, ਸਾਰੀਆਂ ਦਵਾਵਾਂ ਤੁਹਾਡੇ ਹਿੱਸੇ ਤੇ ਮੇਰੇ ਹਿੱਸੇ।
ਹਾਂ, ਮੈਂ ਦੱਸਦੀ ਹਾਂ ਸਰ, ਮੈਂ ਉਸ ਦਿਨ ਤੋਂ ਮੈਂ ਕੋਈ ਅੰਗਰੇਜ਼ੀ ਦਵਾਈ ਨਹੀਂ ਲਈ, ਮੈਨੂੰ ਲੋੜ ਹੀ ਨਹੀਂ ਪੈਂਦੀ, ਮੈਂ ਇੰਨੀ ਤੰਦਰੁਸਤ ਹਾਂ।
ਹੂੰ,
ਫਿਰ ਮੈਂ ਦੁਬਾਰਾ ਤਾਂ ਹੀ ਭੱਜੀ ਆਈ ਹਾਂ ਹੁਣ।
ਤਾਂ ਭੈਣ ਜੀ ਨੂੰ ਲੈ ਕੇ ਆਏ।
ਤਾਂ ਹੀ ਲੈ ਕੇ ਆਈ ਮੈਂ ਦੀਦੀ ਨੂੰ, ਮੈਂ ਕਿਹਾ ਤੁਸੀਂ ਚੱਲੋ ਉੱਥੇ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਫਰੂਕੀ ਸਾਹਿਬ, ਦੁਆਵਾਂ ਦੇ ਭਾਗੀਦਾਰ ਇਹਨਾਂ ਦੇ ਬ੍ਰਦਰ ਵੀ ਨੇ, ਕਿਉਂਕਿ ਉਹ ਪਹਿਲਾਂ ਠੀਕ ਹੋਏ ਨੇ, ਫਿਰ ਉਹ ਤੋਂ ਬਾਅਦ ਇਹਨਾਂ ਨੇ ਅੱਗੇ ਦੀ ਅੱਗੇ ਫਿਰ ਅੱਜ ਇਹਨਾਂ ਦੇ ਸਿਸਟਰ ਆਏ ਨੇ।
ਠੀਕ ਹੈ। ਹੂੰ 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 ਦੱਸਿਆ ਜੀ ਇਹਨਾਂ ਨੇ। ਜੀ ਜੀ ਜੀ,
ਸੋ ਉਹੀ ਫਿਰ ਗੱਲ ਆ ਜਾਂਦੀ ਆ ਵੀ ਜਿਹੜੀ ਸਾਡੇ ਬਜ਼ੁਰਗਾਂ ਨੇ ਸਾਨੂੰ ਸੌਖਾ ਜਿਹਾ ਨੁਕਤਾ ਦਿੱਤਾ, ਉਹ ਕਹਿੰਦੇ ਵੀ ਤੁਸੀਂ ਮਰੀਜ਼ ਦੀ ਜਗ੍ਹਾ ਬੈਠ ਕੇ ਦੇਖੋ ਵੀ ਉਹ ਕਿਹੜੇ ਹਾਲਾਤਾਂ 'ਚ ਬੈਠਾ, ਫਿਰ ਉਹਦਾ ਇਲਾਜ ਵੱਲ ਨੂੰ ਤੁਰੋ।
ਠੀਕ ਹੈ। ਠੀਕ ਹੈ। ਜੀ ਜੀ ਜੀ। ਤੇ ਆਹ ਕੀ ਚੀਜ਼ ਰੱਖੀ ਹੋਈ ਹੈ ਜੀ ਤੁਸੀਂ ਅੱਜ? ਇਹ ਵੀ ਕੁਝ ਫਾਰਮੂਲਾ ਨੁਸਖਾ ਹੈ?
ਇਹ ਫਰੂਕੀ ਸਾਹਿਬ ਚੁਕੰਦਰ ਰੱਖੀ ਹੋਈ ਹੈ ਜੀ, ਜਿਹੜੇ ਆਪਾਂ ਹੁਣੀ ਗੱਡੀ 'ਚ ਦੇਖੇ ਸੀਗੇ ਜੀ, ਇਹ ਉਹਨਾਂ ਵਾਸਤੇ ਅਸੀਂ ਉਹਨਾਂ ਨੂੰ ਦਿਖਾਇਆ ਸੀਗਾ।
ਇਹ ਕੀ ਕਰੂਗਾ ਜੀ? ਹਾਂਜੀ।
ਤੇ
ਅੱਛਾ, ਇਹ ਕੀ ਕਰਦੇ ਜੀ? ਚਲੋ ਅਸੀਂ ਵੀ ਦੇਖ ਲਈਏ, ਚੁਕੰਦਰ ਹੈਗਾ ਇੱਥੇ, ਚੁਕੰਦਰ ਪਾਣੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਜੀ, ਇਹ ਕੀ ਕਰੂਗਾ?
ਫਰੂਕੀ ਸਾਹਿਬ, ਸਾਰੀਆਂ ਬਿਮਾਰੀਆਂ ਖੂਨ ਤੋਂ ਨੇ।
ਠੀਕ ਹੈ।
ਜਦੋਂ ਖੂਨ ਗੰਧਲਾ ਹੋ ਗਿਆ ਤਾਂ ਤੁਹਾਨੂੰ BP ਵੀ ਵਧੂਗਾ, ਕੋਲੈਸਟਰੋਲ ਵੀ ਵਧੂਗੀ, ਸਰੀਰ ਦੇ ਵਿੱਚ ਸੋਜਿਸ਼ ਵੀ ਆਊਗੀ, ਚਮੜੀ ਦੇ ਰੋਗ ਵੀ ਆਉਣਗੇ।
ਹੂੰ ਠੀਕ ਹੈ। ਜੀ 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 ਜੀ
ਔਰ ਰਹਿੰਦਾ ਖੁੰਦਾ ਕਸਰ ਸਾਡੇ ਜਿਹੜੇ ਵੀਰ ਭਰਾ ਡਾਕਟਰ ਹੈਗੇ ਨੇ, ਉਹਨਾਂ ਨੇ ਡਰਾ ਡਰਾ ਕੇ ਵੈਸੇ ਹੀ ਖੂਨ ਸੁਕਾ ਦੇਣਾ।
ਜੀ ਜੀ, ਜਿਵੇਂ ਇਹਨਾਂ ਦਾ ਸੁਕਾਇਆ ਹੋਇਆ ਸੀ ਸਾਡੀ ਭੈਣ ਦਾ।
ਤਾਂ ਜਦੋਂ ਚੁਕੰਦਰ ਆਪਾਂ ਖਾਂਦੇ ਹਾਂ ਤੇ ਮੈਂ ਕਹਿੰਦਾ ਕਦੇ ਜ਼ਿੰਦਗੀ ਦੇ ਵਿੱਚ ਲਿਪਸਟਿਕ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਚਿਹਰੇ ਦੇ ਉੱਤੇ ਲਾਲੀ ਇੰਨੀ ਆ ਜਾਣੀ ਆ, ਤੇ ਉਹਦੇ ਨਾਲ ਨਾਲ ਜਿਹੜਾ ਅੰਦਰਲਾ ਤੁਹਾਡਾ ਪੂਰੀ ਬਾਡੀ ਆ ਉਹ ਕਲੀਨ ਹੋ ਜਾਣੀ ਆ, ਡੀਟੌਕਸ ਹੋ ਜਾਣੀ ਆ।
ਹਾਂਜੀ। ਅੱਛਾ ਅੱਛਾ, ਠੀਕ ਹੈ। ਜੀ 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 ਜੀ।
ਬਿਲਕੁਲ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜਾ ਵੀ ਇਹ ਚੁਕੰਦਰ ਵਾਲਾ ਪਾਣੀ ਪੀਏਗਾ ਉਹਦਾ ਖੂਨ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਹੱਲ ਹੋ ਸਕਦੀਆਂ ਨੇ।
ਮੈਂ ਕਹਿੰਦਾ ਫਰੂਕੀ ਸਾਹਿਬ, ਚਾਹੇ ਦਿੱਕਤ ਹੈ ਚਾਹੇ ਨਹੀਂ ਹੈ, ਤੁਸੀਂ ਚੁਕੰਦਰ ਜੇ ਤਾਂ ਸਾਬਤ ਖਾ ਸਕਦੇ ਹੋ ਬਹੁਤ ਵਧੀਆ, ਨਹੀਂ ਤਾਂ ਤੁਸੀਂ ਰਾਤ ਨੂੰ ਇਸ ਤਰ੍ਹਾਂ ਭਿਗੋ ਦਿਓ।
ਜੀ ਠੀਕ ਠੀਕ ਹੈ। ਅੱਛਾ, ਇਹ ਰਾਤ ਨੂੰ ਕੱਟ ਕੇ ਅਸੀਂ ਰੱਖਤਾ।
ਬਿਲਕੁਲ, ਤੁਸੀਂ ਰਾਤ ਨੂੰ ਇਹਦੇ ਵਿੱਚ ਭਿਉਂ ਦਿਓ। ਜਿਹੜੇ ਹੁਣੀ ਗੱਡੀ 'ਚ ਆਏ ਸੀ ਮੈਂ ਉਹਨਾਂ ਨੂੰ ਹੀ ਦਿਖਾ ਰਿਹਾ ਸੀਗਾ ਇਹ।
ਠੀਕ ਹੈ ਠੀਕ ਹੈ
ਤੇ ਰਾਤ ਨੂੰ ਇਹਨੂੰ ਭਿਉਂ ਦਿਓ, ਸਵੇਰੇ ਉੱਠ ਕੇ ਤੁਸੀਂ ਚੁਕੰਦਰ ਚੱਬ ਕੇ ਖਾਣੀ ਹੈ, ਜੂਸ ਨਹੀਂ ਬਣਾਉਣਾ।
ਠੀਕ ਹੈ।
ਦੂਸਰੀ ਗੱਲ, ਜਿਹੜਾ ਇਹਦਾ ਪਾਣੀ ਆ ਇਹਨੂੰ ਵੀ ਨਾਲ ਪੀਣਾ।
ਚੁਕੰਦਰ ਵਾਲਾ ਪਾਣੀ ਹੁਣ ਬਣਾ ਦਿੰਦਾ, ਮਤਲਬ ਕਿਆ ਬਾਤ ਹੈ।
ਜੀ।
ਸੋ ਤੁਸੀਂ ਦੇਖੋ, ਇਹ ਚੁਕੰਦਰ ਵਾਲਾ ਪਾਣੀ ਹੈਗਾ, ਯੋਧਾ ਜੀ ਨੇ ਰੱਖਿਆ ਹੋਇਆ ਤੇ ਅਚਾਨਕ ਨੁਸਖਾ ਫਾਰਮੂਲਾ ਸਾਡੇ ਹੱਥ ਲੱਗਿਆ, ਮਾਤਾ ਜੀ ਨੂੰ ਦੱਸ ਰਹੇ ਸੀ ਇਹਦੇ ਨਾਲ ਕੀ ਹੋਏਗਾ ਜੀ ਫਿਰ? ਉਹ ਮਤਲਬ ਇੱਕ ਗਲਾਸ ਮਤਲਬ ਕੀ ਕਰੇਗਾ?
ਫਰੂਕੀ ਸਾਹਿਬ, ਸਾਰੀਆਂ ਬਿਮਾਰੀਆਂ ਬਲੱਡ ਤੋਂ ਨੇ।
ਠੀਕ
ਦੂਸਰੀ ਗੱਲ, ਜਦੋਂ ਪੇਟ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਅਕਸਰ ਅਸੀਂ ਦੇਖਿਆ ਵੀ ਮਰੀਜ਼ ਨੂੰ ਦਿੱਕਤ ਕੋਈ ਨਹੀਂ ਹੁੰਦੀ, ਦਿੱਕਤ ਜਾਂ ਤਾਂ ਖੁਸ਼ਕੀ ਦੀ ਹੁੰਦੀ ਹੈ, ਜਿਵੇਂ ਡਾਕਟਰ ਉਹਦਾ ਦੇਸੀ ਘਿਓ ਬੰਦ ਕਰ ਦਿੰਦੇ ਨੇ ਤਾਂ ਖੁਸ਼ਕੀ ਹੁੰਦੀ ਹੈ, ਉਹਦੇ ਕਰਕੇ ਵਾਲ ਵੀ ਝੜਦੇ ਆ, ਚਮੜੀ ਦੀ ਵੀ ਦਿੱਕਤ ਆਉਂਦੀ ਹੈ, ਖਾਰਿਸ਼ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਡਿਪਰੈਸ਼ਨ ਟਾਈਪ ਬੰਦਾ ਹੋ ਜਾਂਦਾ।
ਠੀਕ ਹੈ। ਹੂੰ ਹੂੰ ਹੂੰ
ਔਰ ਉਹਦੇ ਨਾਲ ਨਾਲ ਜਦੋਂ ਤੁਸੀਂ ਦੇਖੋਗੇ ਬੰਦਾ ਟੈਨਸ਼ਨ ਲੈਂਦਾ ਤਾਂ ਖੂਨ ਸੁੱਕਣ ਲੱਗ ਜਾਂਦਾ।
ਹੂੰ ਹੂੰ
ਤਾਂ ਇਹ ਦੋਨੇ ਚੀਜ਼ਾਂ ਦੇ ਵਿੱਚ ਬੜਾ ਕਾਰੀਗਰ ਆ। ਔਰ ਖਾਸ ਕਰਕੇ ਜਿਨ੍ਹਾਂ ਲੋਕਾਂ ਦਾ ਬਲੱਡ ਘਟਦਾ, HB ਘਟਿਆ ਹੁੰਦਾ, ਆਇਰਨ ਘਟਦੀ ਆ, ਜਿਨ੍ਹਾਂ ਲੋਕਾਂ ਨੂੰ ਤੁਸੀਂ ਇਹ ਸਮਝੋ ਵੀ ਚਿਹਰੇ ਦੇ ਉੱਤੇ ਉਹ ਕਹਿੰਦੇ ਵੀ ਉਮਰ ਤਾਂ ਛੋਟੀ ਆ ਪਰ ਐਨ ਬਿਲਕੁਲ ਇਸ ਤਰ੍ਹਾਂ ਦੀ ਤਰਾਸ਼ਤੀ ਵਾਲਾ ਚਿਹਰਾ ਲੱਗਦਾ, ਪਤਾ ਨਹੀਂ ਕਿੰਨੇ ਅਰਬਾਂ ਦਾ ਨੁਕਸਾਨ ਹੋ ਕੇ ਹਟਿਆ।
ਠੀਕ ਹੈ ਠੀਕ ਹੈ ਠੀਕ ਹੈ। ਹੂੰ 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 ਜਿਵੇਂ ਸਾਡੀ ਭੈਣ ਹੁਣੇ ਹੁਣੇ, ਉਹ ਵੱਡੇ ਨੇ, ਉਹ ਛੋਟੇ ਨੇ, ਉਹ ਲੱਗਦੇ ਉਹ ਵੱਡੇ ਨੇ, ਲੱਗਦੇ ਉਹ ਛੋਟੇ ਨੇ।
ਹਾਂਜੀ, ਉਹ ਦੇਸੀ ਘਿਓ ਖਾਂਦੇ ਨੇ, ਉਹ ਦੇਸੀ ਘਿਓ ਖਾਂਦੇ ਨੇ।
ਤੁਸੀਂ ਦੇਸੀ ਘੀ ਖਾਂਦੇ ਹੋ?
ਉਹਨਾਂ ਨੇ ਆਪ ਹੀ ਮੈਨੂੰ ਕਿਹਾ।
ਹਾਂਜੀ।
ਮੈਂ ਪੰਜੀਰੀ ਬਿਨਾਂ ਚਾਹ ਨਹੀਂ ਪੀਂਦੀ, ਇਹ ਚਾਹ ਵੀ ਮੈਂ ਪੰਜੀਰੀ ਨਾਲ ਹੀ ਪੀਣੀ ਆ।
ਜੀ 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 ਜੀ,
ਸੋ ਸਰੀਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਹੈਗੀ ਫਰੂਕੀ ਸਾਹਿਬ, ਸਿਰਫ ਜੇਕਰ ਬੰਦਾ ਡਰੇ ਨਾ।
ਠੀਕ ਹੈ।
ਜੀ ਜੀ ਜੀ।
ਇਹ
ਅੱਛਾ, ਇਹ ਦੱਸਿਓ ਵੀ ਜਿਹੜਾ ਸਰਬਜੀਤ ਹੋਣਾ ਦਾ ਜਾਂ ਸਾਡੀ ਭੈਣ ਇੱਕ ਹੋਰ ਬਾਹਰ ਬੈਠੀ ਹੈ ਜਿਹੜੇ ਮਾਨਸਾ ਵਾਲੀ ਸਾਈਡ ਤੋਂ ਆਏ ਸੀ, ਉਹ ਕਹਿੰਦੇ ਵੀ ਸਾਡੇ ਗੋਡਿਆਂ ਦੇ ਵਿੱਚ ਸਵੈਲਿੰਗ ਸੀ, ਉਹ ਉਹਨਾਂ ਨੂੰ ਤੁਸੀਂ ਕਿਵੇਂ ਠੀਕ ਕਿਵੇਂ ਕੀਤਾ, ਕੀ ਦਿੱਤਾ ਤੁਸੀਂ?
ਫਰੂਕੀ ਸਾਹਿਬ, ਉਹਦੇ ਵਿੱਚ ਇੱਕ ਤਾਂ ਅਸੀਂ ਇਹਨਾਂ ਨੂੰ ਵੀ ਦਿੱਤਾ ਸੀਗਾ, ਤੁਹਾਨੂੰ ਵੀ ਦਿੱਤਾ ਸੀਗਾ ਹਨਾ ਮਹਾਰਾਜਾ ਸ਼ਾਹੀ ਸ਼ਰਬਤ?
ਠੀਕ ਹੈ।
ਬਿਲਕੁਲ
ਕੀ ਦਿੱਤਾ ਸੀ ਤੁਹਾਨੂੰ ਮਹਾਰਾਜ ਸ਼ਾਹੀ ਸ਼ਰਬਤ?
ਹਰਾ ਸ਼ਾਹੀ ਸ਼ਰਬਤ, ਹਾਂਜੀ ਆਹੀ।
ਆਹੀ ਕਿਹੜਾ ਵੀ? ਅੱਛਾ, ਫਿਰ ਇਹ ਪੀਂਦੇ ਕਿਵੇਂ ਸੀ ਤੁਸੀਂ, ਕਿਵੇਂ ਇਨਟੇਕ ਕਿਵੇਂ ਕਰਨਾ ਹੈ?
ਹਾਂਜੀ, ਇਹ ਇੱਕ ਜਾਣੀ 10 ml ਜੇ ਫਿਰ ਲੈ ਲਿਆ, 30 ml ਪਾਣੀ ਲੈਣਾ, ਉਹ 'ਚ ਪਾ ਕੇ ਤਿੰਨ ਟਾਈਮ ਪੀਂਦੀ ਰਹੀ।
ਅੱਛਾ ਜੀ। ਅੱਛਾ, ਕਿੰਨੇ ਟਾਈਮ ਪੀਂਦੇ ਰਹੇ? ਜੀ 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 ਜੀ।
ਜੀ।
ਅੱਛਾ, ਇਹ ਕੀ ਕਰਦਾ ਕੀ ਹੈ ਜੀ?
ਫਰੂਕੀ ਸਾਹਿਬ, ਅਸੀਂ ਤਾਂ ਫਾਰਮੂਲੇਸ਼ਨ ਬਣਾਈ ਹੈ ਇਹ, ਜਾਂ ਇਹ ਨੁਕਤਾ ਜਿਹੜਾ ਬਣਾਇਆ, ਅਸੀਂ ਤਾਂ ਬਜ਼ੁਰਗਾਂ ਦਾ ਓਟ ਆਸਰਾ ਲੈ ਕੇ ਇਸ ਤਰ੍ਹਾਂ ਨੁਕਤਾ ਬਣਾਇਆ ਵੀ ਇਹ ਕੰਮ ਕਰਦਾ ਪੇਟ ਦੇ ਉੱਤੇ, ਪਰ ਪਰਮਾਤਮਾ ਕਰਨ ਵਾਲਾ, ਅਕਾਲ ਪੁਰਖ ਕਰਨ ਵਾਲਾ, ਸਾਡੀ ਕੋਈ ਔਕਾਤ ਹੈ ਨਹੀਂ।
ਠੀਕ ਹੈ।
ਪਰ ਲੋਕਾਂ ਨੂੰ ਰਿਜ਼ਲਟ ਕੋਲੇਸਟ੍ਰੋਲ ਦੇ ਵਿੱਚ ਵੀ ਆਉਂਦੇ ਆ। ਔਰ ਮੈਂ ਬੇਨਤੀ ਕਰਦਾ ਵੀ ਜੇਕਰ ਤੁਹਾਡੀ ਬਿਮਾਰੀ ਸ਼ੁਰੂ ਹੋਈ ਹੈ ਤਾਂ ਇੱਕ ਤਾਂ ਦੇਸੀ ਘਿਓ ਨਾ ਬੰਦ ਕਰੋ, ਦੂਸਰੀ ਗੱਲ ਚੁਕੰਦਰ ਖਾਓ।
ਠੀਕ ਹੈ। ਠੀਕ ਹੈ।
ਜੇ ਇਸ ਤੋਂ ਵੀ ਅੱਗੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ ਤਾਂ ਵੀ ਤੁਸੀਂ ਇਹ ਨਹੀਂ ਹੈਗਾ ਵੀ ਮਹਾਰਾਜਾ ਸ਼ਾਹੀ ਸ਼ਰਬਤ ਲੈ ਲਈਏ, ਤੁਸੀਂ ਪਹਿਲਾਂ ਆਪਦੀ ਪ੍ਰੋਬਲਮ ਸਾਡੇ ਨਾਲ ਸਾਂਝੀ ਕਰ ਲਿਓ।
ਠੀਕ ਹੈ। ਠੀਕ ਹੈ।
ਸਾਨੂੰ ਲੱਗੂ ਤਾਂ ਬਹੁਤ ਸਾਰੇ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਅਸੀਂ ਬਿਨਾਂ ਦਵਾਈ ਦਿੱਤੇ ਹੀ ਸਿਰਫ ਇਹ ਕਹਿ ਦਿੰਦੇ ਹਾਂ ਵੀ ਤੁਸੀਂ ਘਰੇ ਜਾ ਕੇ ਦੇਸੀ ਘਿਓ ਸ਼ੁਰੂ ਕਰੋ, ਤਾਂ ਉਹਦੇ ਨਾਲ ਹੀ ਹੱਲ ਹੋ ਜਾਂਦਾ ਜੀ।
ਠੀਕ ਹੈ। ਜੀ ਜੀ ਜੀ। ਇਹ ਤੁਸੀਂ ਕਹਿ ਰਹੇ ਵੀ ਕਿੰਨੇ ਦਿਨਾਂ 'ਚ ਲੀਵਰ ਹੈਗਾ, ਪੇਟ ਨਾਲ ਸੰਬੰਧਿਤ ਰੋਗ ਹੈਗੇ ਨੇ, ਸੰਗਰੈਣੀ ਵਾਲੇ ਭਾਈ ਸਾਹਿਬ ਵੀ ਸਾਨੂੰ ਮਿਲੇ ਨੇ, ਇਹ ਕਿੰਨੇ ਦਿਨਾਂ 'ਚ ਠੀਕ ਕਰ ਦਿੰਦੇ ਆ? ਮਤਲਬ ਸਾਡੀ ਭੈਣ ਨੂੰ ਤਾਂ 3 ਕੁ ਮਹੀਨੇ ਕਹਿ ਰਹੇ ਵੀ ਲੱਗ ਗਏ।
ਫਰੂਕੀ ਸਾਹਿਬ, ਅਸੀਂ 45 ਦਿਨ ਕਹਿੰਦੇ ਹਾਂ ਵੀ 45 ਦਿਨਾਂ ਦੇ ਵਿੱਚ ਵਿੱਚ ਰਿਪੋਰਟਾਂ ਦੇ ਵਿੱਚ ਤਬਦੀਲੀ ਆਉਣ ਲੱਗ ਜਾਂਦੀ ਹੈ।
ਠੀਕ ਹੈ। ਠੀਕ। ਜੀ ਜੀ ਜੀ।
ਬਿਲਕੁਲ
ਅੱਛਾ, ਇਹ ਦੱਸੋ ਵੀ ਫਿਰ ਜੇਕਰ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਸਾਡੀ ਭੈਣ ਵਾਂਗੂ, ਸਰਬਜੀਤ ਵਾਂਗੂ ਬਹੁਤ ਸਾਰੀਆਂ ਸਾਡੀਆਂ ਭੈਣਾਂ ਪੀੜਤ ਨੇ, ਸਾਡੇ ਵੀਰ ਜੀ ਜਿਹੜੇ ਬਾਹਰ ਬੈਠੇ ਸੀ ਸੰਗਰੈਣੀ ਤੋਂ ਪੀੜਤ ਨੇ, ਕੋਈ ਗੋਡਿਆਂ ਲਈ ਇੱਥੇ ਲਗਾਤਾਰ ਠੀਕ ਹੋ ਰਹੇ ਨੇ, ਤੁਹਾਨੂੰ ਮਿਲਣ ਦਾ ਕੀ ਢੰਗ ਹੈ, ਕਿਵੇਂ ਤੁਹਾਨੂੰ ਮਿਲਿਆ ਜਾ ਸਕਦਾ ਹੈ ਜਿਹੜੇ ਦਰਸ਼ਕ ਇਸ ਵੇਲੇ ਸਾਡੇ ਨਾਲ ਨਵੇਂ ਜੁੜੇ ਨੇ?
ਜੀ। ਅਸੀਂ ਹਰ ਰੋਜ਼ਾਨਾ ਐਤਵਾਰ,
ਰੋਜ਼ਾਨਾ ਹਰੇਕ ਐਤਵਾਰ
ਹਰ ਐਤਵਾਰ ਅਸੀਂ ਲੁਧਿਆਣੇ ਗਿੱਲਾਂ ਵਾਲੀ ਨਹਿਰ ਦੇ ਉੱਤੇ ਮਿਲਦੇ ਹਾਂ, ਅਤੇ ਬਾਕੀ ਤੁਸੀਂ ਥੱਲੇ ਨੰਬਰ ਵੀ ਦੇ ਸਕਦੇ ਹੋ, ਜੇਕਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਉਹ ਦਿੱਤੇ ਗਏ ਨੰਬਰ 'ਤੇ ਆਪਦੀਆਂ ਰਿਪੋਰਟਸ ਵੀ ਸਾਂਝੀਆਂ ਕਰ ਸਕਦੇ ਨੇ। ਅਤੇ ਬੇਨਤੀ ਇੱਕੋ ਹੀ ਹੈ ਵੀ ਵੇਟ ਕਰਨੀ ਨਾ ਪਵੇ ਤਾਂ ਤੁਸੀਂ ਪਹਿਲਾਂ ਕਾਲ ਕਰਕੇ ਆਪਦੀ ਅਪੁਆਇੰਟਮੈਂਟ ਲੈ ਕੇ ਆਉਂਗੇ ਤਾਂ ਉਹਦੇ ਨਾਲ ਤੁਹਾਨੂੰ ਵੀ ਸੌਖਾਲਾ ਰਹੇਗਾ ਅਤੇ ਸਾਨੂੰ ਵੀ ਸੌਖਾ ਰਹੇਗਾ।
ਕਾਫੀ ਭੀੜ ਹੈਗੀ ਹੈ ਜੀ। ਠੀਕ ਹੈ। ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਚੁਕੰਦਰ ਵਾਲੇ ਪਾਣੀ ਦਾ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕੀਤਾ ਹੈਗਾ ਯੋਧਾ ਜੀ ਨੇ, ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਸ ਤਰੀਕੇ ਨਾਲ ਡੇਲੀ ਚੁਕੰਦਰ ਕੱਟ ਕੇ ਉਹਦੇ ਵਿੱਚ ਪਾਣੀ ਮਿਲਾਏਗਾ ਤੇ ਜਿਹੜੀਆਂ ਖੂਨ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ, ਲੀਵਰ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਸੌਰਟ ਆਊਟ ਹੋ ਸਕਦੀਆਂ ਨੇ, ਹੱਲ ਹੋ ਸਕਦੀਆਂ ਨੇ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਪਰ ਤੁਸੀਂ ਜਿਹੜਾ ਕਿ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਜ਼ਰੂਰ ਕਰਨਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ JdeeAyurveda ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ vaid ਯੋਧਾ ਸਿੰਘ ਹੋਰਾਂ ਨੂੰ ਕੰਸਲਟ ਹੈ ਜਿਹੜਾ ਉਹ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।